ਤੂੰ ਸ਼ਰਾਰਤਾਂ ਕਰਦਾ ਵੀ ਤੂੰ ਜਥੇਬੰਦੀ ਦਾ ਸਹਾਰਾ ਲੈ ਕੇ ਕਦੇ ਕਿਸੇ ਦੇ ਖਿਲਾਫ, ਕਦੇ ਕਿਸੇ ਦੇ ਖਿਲਾਫ। ਮੈਂ ਕਹਿਣਾ ਨਹੀਂ ਚਾਹੁੰਦਾ, ਬਹੁਤ ਵਾਰੀ ਸੂਬੇ ਦੇ ਆਗੂਆਂ ਨੇ ਬਿੱਟੂ ਨੂੰ ਝਿੜਕਤਾ, ਬਿੱਟੂ ਨੂੰ ਵੀਹ ਵਾਰੀ ਰੋਣ ਵੀ ਲਾਇਆ। ਝੰਡਾ ਸਿੰਘ ਜੇਠੂ ਕੇ ਆ ਕੇ ਇੱਥੇ ਆਪ ਇਹਦੀ ਕਲਾਸ ਲਾ ਕੇ ਗਏ ਸੀ ਵੀ ਕਾਕਾ ਤੂੰ ਸੁਧਰ ਜਾ, ਪਰ ਇਹ ਸੁਧਰਨ ਦੀ ਬਜਾਏ ਦਿਨੋਂ ਦਿਨ ਇਹ ਵਿਗੜਦਾ ਹੀ ਜਾਂਦਾ ਤੇ ਇੱਕ ਦਿਨ ਇਹਨੇ ਐਸੀ ਬਲੰਡਰ ਗਲਤੀ ਕਰਨੀ ਹੈ ਜਿਹਦਾ ਜਥੇਬੰਦੀ ਨੂੰ ਵੱਡਾ ਖਮਿਆਜਾ ਭੁਗਤਣਾ ਪਊਗਾ।
ਉਗਰਾਹਾਂ ਜਥੇਬੰਦੀ ਨੂੰ ਖਤਮ ਕਰਨਾ ਚਾਹੁੰਦਾ ਬਿੱਟੂ?
ਹਾਂ, ਬਿੱਟੂ ਮੱਲਣ ਬਿਲਕੁਲ।
ਬਹੁਤ ਵੱਡੀ ਗੱਲ ਕਰ ਰਹੇ ਹੋ, ਪਰ ਉਹ ਤਾਂ ਜਿੱਥੇ ਕਿਸੇ ਧਰਨੇ ਹੁੰਦੇ, ਜਿੱਥੇ ਕਹਿੰਦੇ ਮੈਨੂੰ ਆਵਾਜ਼ ਮਾਰੋ, ਮੈਂ ਤਾਂ ਪਹੁੰਚਦਾ ਉੱਥੇ ਤੱਕ।
ਜਥੇਬੰਦੀ ਇਹ ਕਹਿੰਦੀ ਆ ਵੀ ਹਰ ਕੰਮ ਜੋ ਕੰਮ ਕਰਨਾ ਤੁਸੀਂ ਮੀਟਿੰਗ ਕਰਕੇ ਸਾਰੇ ਕਰੋ, ਸਾਰਿਆਂ ਨਾਲ ਤੁਸੀਂ ਇਕੱਠੇ, ਜੇ ਕਿਸੇ ਅਫਸਰ ਨੂੰ ਮਿਲਣਾ ਇਕੱਠੇ ਕਰੋ। ਉਹ ਹਮੇਸ਼ਾ ਤੁਸੀਂ ਦੇਖੋ ਕਦੇ ਇਕੱਲਾ ਕਰੂਗਾ, ਇਕੱਲਾ ਇੰਟਰਵਿਊ ਦੇਊਗਾ, ਇਕੱਲਾ ਤੁਹਾਨੂੰ ਥਾਣੇ 'ਚ ਮਿਲੂਗਾ, ਉਹ ਇਕੱਲਾ ਹੀ ਕਰੂਗਾ ਜੋ ਕਰੂਗਾ। ਤੇ ਇਕੱਲਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਲੈਣ ਦੇਣ ਕਰਕੇ ਹੀ ਕਰਦਾ ਹੁੰਦਾ। ਤੁਸੀਂ ਕਦੇ ਦੇਖਿਆ ਵੀ ਜਿਹੜੇ ਸੂਬਾ ਕਮੇਟੀ ਆ ਉਗਰਾਹਾਂ ਜਥੇਬੰਦੀ ਦੀ, ਉਹਨਾਂ ਨੇ ਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਨਾਅਰਾ ਲਾਇਆ ਹੋਵੇ? ਕਦੇ ਨਹੀਂ ਲਾਉਣਗੇ ਉਹ।
ਪਰ ਤੁਸੀਂ ਵੀ ਤਾਂ ਜਥੇਬੰਦੀ 'ਚ ਕੰਮ ਕਰਦੇ ਰਹੇ ਹੋ, ਕਿੰਨੇ ਸਾਲ ਕੰਮ ਕੀਤਾ ਤੁਸੀਂ?
ਮੈਂ ਸੱਤ ਸਾਲ ਕੰਮ ਕੀਤਾ ਜੀ।
ਪਰ ਸੱਤ ਸਾਲ ਤੁਸੀਂ ਇਹ ਗੱਲ ਨਹੀਂ ਰੱਖੀ, ਅੱਜ ਤੁਸੀਂ ਜਦੋਂ ਛੱਡ ਰਹੇ ਹੋ ਤਾਂ ਇਹ ਗੱਲ ਕਹਿ ਰਹੇ ਹੋ।
ਅੱਜ ਦਾ ਇਹਨਾਂ ਦਾ ਫੈਸਲਾ ਵੀ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਉਹਨਾਂ ਦੇ ਦਫ਼ਤਰ ਦੇ ਸਾਹਮਣੇ ਬੈਠਾਂਗੇ, ਬੀਜੇਪੀ ਦੇ ਦਫ਼ਤਰ ਦੇ ਸਾਹਮਣੇ ਬੈਠਾਂਗੇ ਤੇ ਕਾਂਗਰਸ ਨੂੰ ਖੁੱਲਾ ਛੱਡਤਾ। ਇਹ ਇਹ ਕੀ ਸਾਬਤ ਕਰਦਾ? ਇਹ ਇਹੀ ਸਾਬਤ ਕਰਦਾ ਵੀ ਇਹ ਜਾਂ ਤਾਂ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਆ ਤੇ ਜਾਂ ਇਹ ਸਾਬਤ ਕਰਦਾ ਵੀ ਇਹਨਾਂ ਨੇ ਕਾਂਗਰਸ ਨਾਲ ਕੋਈ ਲੈਣ ਦੇਣ ਕਰ ਲਿਆ। ਅੱਜ ਦੀ ਘੜੀ ਤਾਂ ਇਹ ਇਹ ਸਾਫ਼ ਸਾਫ਼ ਸਾਬਤ ਹੋ ਰਿਹਾ ਜੀ ਇਹ ਵੀ ਇਹ ਕਾਂਗਰਸ ਨਾਲ ਇਹਨਾਂ ਦਾ ਹੱਥ ਮਿਲਾਇਆ, ਕਾਂਗਰਸ ਦੀ ਮਦਦ ਕਰਦੇ ਆ।
ਕਿਸਾਨ ਜਥੇਬੰਦੀਆਂ ਸਾਰੀਆਂ ਹੀ ਸੈਂਟਰ ਦੇ ਖਿਲਾਫ ਨੇ ਤੇ ਉਗਰਾਹਾਂ ਜਥੇਬੰਦੀ ਵੀ ਉਹਨਾਂ ਚੋਂ ਇੱਕ ਆ, ਤੇ ਤੁਸੀਂ ਉਹ ਸੈਂਟਰ ਦੇ ਖਿਲਾਫ ਲੜਨ ਵਾਲਿਆਂ ਨੂੰ ਛੱਡ ਕੇ ਤੇ ਸਿੱਧਾ ਸੈਂਟਰ ਨਾਲ ਹੀ ਹੱਥ ਮਿਲਾ ਲਿਆ।
ਤੇ ਬੀਜੇਪੀ ਨੇ ਕੋਈ ਨੁਕਸਾਨ ਹੀ ਨਹੀਂ ਕਰਿਆ ਜੀ ਪੰਜਾਬ ਦਾ। ਬੀਜੇਪੀ ਨੇ ਸਿਰਫ ਇੱਕ ਤਿੰਨ ਕਾਨੂੰਨ ਲੈ ਕੇ ਆਂਦੇ ਸੀ, ਕਾਨੂੰਨ ਵਾਪਸ ਲੈ ਲਏ, ਉਹਨੇ ਤਾਂ ਕੋਈ ਕਰਿਆ ਹੀ ਨਹੀਂਗਾ ਕੋਈ ਸਾਡਾ ਨੁਕਸਾਨ ਪੰਜਾਬ ਦਾ। ਸਾਡਾ ਸਭ ਤੋਂ ਵੱਧ ਨੁਕਸਾਨ ਤਾਂ ਕਾਂਗਰਸ ਨੇ ਕਰਿਆ। ਕਾਂਗਰਸ ਨੇ ਸਾਡੇ ਅਕਾਲ ਤਖਤ ਤੇ ਟੈਂਕਾਂ ਤੇ ਤੋਪ ਤੋਪਾਂ ਚੜਾਈਆਂ ਤੇ ਉਹਨਾਂ ਨੂੰ ਇਹ ਅੱਜ ਖੁੱਲੇ ਛੱਡ ਰਹੇ ਆ। ਉਹਨਾਂ ਨਾਲ ਇਹਨਾਂ ਨੇ ਅੱਜ ਹੱਥ ਮਿਲਾ ਲਿਆ, ਉਹਨਾਂ ਨਾਲ ਯਾਰੀ ਪਾ ਲਈ, ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਦੁਸ਼ਮਣ ਬਣ ਗਏ ਤੇ ਉਹਨਾਂ ਦੇ ਹੱਕ 'ਚ ਭੁਗਤੀ ਜਾਂਦੇ ਆ ਇਹ।
ਸਾਢੇ ਸੱਤ ਸੌ ਕਿਸਾਨ ਸ਼ਹੀਦ ਹੁੰਦਾ, ਉਦੋਂ ਬੀਜੇਪੀ ਮਾੜੀ ਸੀ, ਅੱਜ ਚੰਗੀ ਹੋ ਗਈ।
ਦੋ ਮੋਰਚੇ ਲੱਗੇ ਸੀ, ਇੱਕ ਬਾਦਲ ਮੋਰਚਾ ਲੱਗਿਆ, ਇੱਕ ਪਟਿਆਲੇ ਮੋਰਚਾ ਲੱਗਿਆ ਉਗਰਾਹਾਂ ਜਥੇਬੰਦੀ ਦਾ। ਤੇ ਪਟਿਆਲੇ ਮੋਰਚਾ ਲੱਗਿਆ ਜਿਹੜਾ ਉਹਦਾ ਪੁੱਡਾ ਗਰਾਊਂਡ 'ਚ ਲੱਗਿਆ, ਉਹ ਮਹਾਰਾਜਾ ਕੈਪਟਨ ਅਮਰਿੰਦਰ ਦੇ ਬਾਰ 'ਚ ਨਹੀਂ ਲੱਗਿਆ। ਤੇ ਦੂਜੇ ਦੂਜੇ ਪਾਸੇ ਅਹ ਸੁਖਬੀਰ ਬਾਦਲ ਦੇ, ਪ੍ਰਕਾਸ਼ ਸਿੰਘ ਬਾਦਲ ਦੇ ਬਾਰ 'ਚ ਮੋਰਚਾ ਲੱਗਿਆ। ਇਹ ਕੀ ਗੱਲ ਹੋਈ? ਉੱਥੇ ਵੀ ਕਾਂਗਰਸ ਨੂੰ ਖੁੱਲਾ ਛੱਡਿਆ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਾਰ 'ਚ ਮੋਰਚਾ ਲਾਇਆ ਗਿਆ। ਇੱਥੇ ਵੀ ਪੱਖਪਾਤ। ਬੀਜੇਪੀ ਦੀਆਂ ਨੀਤੀਆਂ ਨੂੰ ਮੈਂ ਲੈ ਕੇ ਉਹਨਾਂ ਨਹੀਂ ਪ੍ਰਭਾਵਿਤ ਹੋਇਆ। ਮੈਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੀਆਂ ਤੋਂ ਪ੍ਰਭਾਵਿਤ ਹੋ ਕੇ ਇੱਧਰ ਸ਼ਾਮਲ ਹੋਇਆ।
ਹੂੰ
ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਸਾਨੂੰ ਰੋਟੀ ਪਾਇਆ।
ਹੂੰ
ਸਾਡੇ ਨਰਮਾ ਪੱਟੀ ਸੀ, ਨਰਮਾ ਸਾਡੇ ਹੁਣੋਂ ਹਟ ਗਿਆ ਸੀ, ਅਸੀਂ ਤਾਂ ਅੱਜ ਨੂੰ ਭੁੱਖੇ ਮਰ ਜਾਂਦੇ।
ਹੂੰ ਹੂੰ
ਸਾਨੂੰ ਉਹਨਾਂ ਨੇ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਮੋਟਰਾਂ ਦਿੱਤੀਆਂ, ਭਾਵੇਂ ਇੱਕ ਕਿਸਾਨ ਪੰਜ ਮੋਟਰਾਂ ਲਵਾ ਲੇ।
ਇਹ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ, ਕਿਸੇ ਵਿਅਕਤੀ ਵਿਸ਼ੇਸ਼ ਦੀਆਂ ਥੋੜਾ ਹੁੰਦੀਆਂ। ਹੂੰ
ਸ਼ਰੇਆਮ ਮਨਪ੍ਰੀਤ ਬਾਦਲ ਨੂੰ ਧੀਆਂ ਦੀਆਂ ਭੈਣਾਂ ਦੀਆਂ ਗਾਲਾਂ ਕੱਢ ਰਿਹਾ ਜਥੇਬੰਦੀ ਦੇ ਵਿੱਚੋਂ ਕਾਰਕੁਨ ਆ ਕੋਈ, ਉਹ ਧੀਆਂ ਭੈਣਾਂ ਦੀਆਂ ਗਾਲਾਂ ਜਿਹੜੀਆਂ ਮੈਂ ਕੈਮਰੇ ਤੇ ਨਹੀਂ ਕੱਢ ਸਕਦਾਗਾ।
ਕੌਣ ਕੱਢ ਰਿਹਾ ਗਾਲਾਂ?
ਉਹ ਸ਼ਰੇਆਮ ਸ਼ਰੇਆਮ ਮਨਪ੍ਰੀਤ ਸ਼ਾਹ ਉਗਰਾਹਾਂ ਜਥੇਬੰਦੀ ਦੇ ਆਗੂ, ਕੱਲ ਦੀ ਗੱਲ ਆ
ਇਹ ਮਨਪ੍ਰੀਤ ਬਾਦਲ ਨੂੰ ਕੱਢੀਆਂ ਜਾ ਰਹੀਆਂ, ਉਗਰਾਹਾਂ ਜਥੇਬੰਦੀ ਦੇ ਗੰਦੇ ਕੱਢ ਰਹੇ ਆ। ਗਿੱਦੜਬਾਹਾ ਦੇ ਵਿੱਚ ਚੋਣਾਂ ਨੇ ਤੇ ਚੋਣਾਂ ਨੂੰ ਲੈ ਕੇ ਮਾਹੌਲ ਕਾਫੀ ਭਖਿਆ ਹੋਇਆ। ਬੀਜੇਪੀ ਦਾ ਵਿਰੋਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ ਤੇ ਕਿਸਾਨ ਜਥੇਬੰਦੀਆਂ ਉਗਰਾਹਾਂ ਦੇ ਵਿੱਚੋਂ ਸੁੱਚਾ ਸਿੰਘ ਕੋਟ ਭਾਈ ਜਿਹੜਾ ਕੋਠੇ ਜਗੜਿਆਂ ਵਾਲੇ ਤੋਂ, ਉਹ ਅਲੱਗ ਹੋ ਕੇ ਬੀਜੇਪੀ ਜੁਆਇਨ ਕਰ ਲੈਂਦਾ ਤੇ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਇੱਕ ਉੱਥੇ ਤਲਖੀ ਵਾਲਾ ਮਾਹੌਲ ਬਣਦਾ। ਅਸੀਂ ਵੀ ਉਦੋਂ ਉੱਥੇ ਮੌਕੇ ਤੇ ਖੜੇ ਹੋਏ ਸੀ ਤੇ ਸੁੱਚਾ ਸਿੰਘ ਸਾਡੇ ਨਾਲ ਮੌਜੂਦ ਹੈਗਾ। ਅਸਲ ਦੇ ਵਿੱਚ ਗੱਲ ਕੀ ਆ, ਕਹਾਣੀ ਕੀ ਆ, ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੁੱਚਾ ਸਿੰਘ, ਰੌਲਾ ਕਿੱਥੇ ਪੈਂਦਾ ਕਿ ਕਿਸਾਨ ਜਥੇਬੰਦੀਆਂ ਡੇਢ ਕਿਲੋਮੀਟਰ ਦੂਰ ਤੁਹਾਡੇ ਘਰ ਤੋਂ ਖੜੀਆਂ ਹੋਈਆਂ ਸੀ, ਤੁਸੀਂ ਉੱਥੇ ਆ ਕੇ ਉਹਨਾਂ ਨੂੰ ਕਰਨ ਲੱਗੇ ਕਿ ਤੁਹਾਨੂੰ ਮੇਰਾ ਹੀ ਘਰ ਦੱਸਿਆ ਵਿਰੋਧ ਕਰਨ ਲਈ, ਉੱਥੇ ਆ ਕੇ ਕਾਫੀ ਵਿਵਾਦ ਜਿਹੜਾ ਵੱਧ ਜਾਂਦਾ।
ਇਹ, ਕਿਉਂਕਿ ਜੀ ਇਹ ਜਥੇਬੰਦੀ ਉਗਰਾਹਾਂ ਜਿਹੜੀ ਹੈਗੀ ਆ, ਜਿਹੜਾ ਮੁਕਤਸਰ ਜ਼ਿਲ੍ਹੇ ਦੇ ਵਿੱਚ ਆ, ਇਹਦੇ ਵਿੱਚ ਇੱਕੋ ਆਗੂ ਆ ਜਿਹੜਾ ਬਿੱਟੂ ਮੱਲਣ।
ਹਾਂ।
ਉਹਦਾ ਮਸਲਾ ਕੀ ਆ ਵੀ ਹਰ ਟਾਈਮ ਕੈਮਰੇ ਦੇ ਸਾਹਮਣੇ ਰਹਿਣਾ, ਆਪਦੇ ਆਪ ਨੂੰ ਕੈਮਰੇ ਤੇ ਛਾ ਕੇ ਤੇ ਲੋਕਾਂ ਤੋਂ ਪੈਸੇ ਉਗਰਾਉਣੇ, ਜਿਹਦੇ ਮੈਂ ਕਿੰਨੇ ਹੀ ਮੈਂ ਮਤਲਬ ਤੁਹਾਨੂੰ ਮਸਲੇ ਗਿਣਾ ਸਕਦਾ। ਜਿਵੇਂ ਸਾਡੇ ਪਿੰਡ ਦਾ ਮੁੰਡਾ ਜਸਵੰਤ ਸਿੰਘ ਜੱਸਾ, ਜਿਹੜਾ ਕਿ ਗਵਾਹੀ ਦੇ ਸਕਦਾ, ਪੰਚਾਇਤ ਦੇ ਵਿੱਚ ਖੜ ਕੇ ਸਹੁੰ ਦੇ ਸਕਦਾ ਵੀ ਮੇਰੇ ਤੋਂ ਪੈਸੇ ਮੰਗੇ ਆ। ਜਿਵੇਂ ਕਿ ਪੁਲਿਸ ਦਾ ਤੇ ਇੱਕ ਡਿਸਪਿਊਟ ਹੋਇਆ ਸੀ ਵਕੀਲਾਂ ਦਾ ਮੁਕਤਸਰ, ਜਿਹਦੇ ਵਿੱਚ ਜਥੇਬੰਦੀ ਦਾ ਸਿਧਾਂਤ ਇਹ ਕਹਿੰਦਾ ਵੀ ਅਸੀਂ ਕਿਸੇ ਪੁਲਿਸ ਅਫਸਰ ਦੀ ਮਦਦ ਨਹੀਂ ਕਰਨੀ। ਇਹਨੇ ਬਿਨਾਂ ਮੀਟਿੰਗ ਕਰੇ ਉੱਥੇ ਜਾ ਕੇ ਉਹ ਪੁਲਿਸ ਅਫਸਰ ਦੀ ਮਦਦ ਦੇ ਉਹਦੇ ਵਿੱਚ ਹੱਕ ਦੇ ਵਿੱਚ ਬਿਆਨ ਦਿੱਤਾ, ਜਿਹਦੇ ਕਰਕੇ ਇਹਦੇ ਖਿਲਾਫ ਮੇਰੇ ਹੱਥ ਦਾ, ਮੈਂ ਕਿਉਂ ਜਨਰਲ ਸੈਕਟਰੀ ਸੀ, ਇਹਦੇ ਖਿਲਾਫ ਮੈਂ ਮਤਾ ਪਾਇਆ। ਸਾਡੇ ਪਿੰਡ ਇੱਕ ਸਰਪੰਚ ਐਕਸਪੈਲ ਹੋ ਗਿਆ ਸੀਗਾ, ਉਹਦੀ ਥਾਂ ਤੇ ਨਵਾਂ ਸਰਪੰਚ ਬਣਾਉਣ ਵਾਸਤੇ ਬੀਡੀਓ ਨੂੰ ਜਾ ਕੇ ਧਮਕਾਂ ਦੇਣ ਲੱਗ ਗਿਆ, ਕਹਿੰਦਾ ਮੈਂ ਧਰਨਾ ਲਾਉਂਗਾ। ਉਸ ਸੰਬੰਧ ਵਿੱਚ ਮੈਂ ਇਹਦੇ ਖਿਲਾਫ ਮਤਾ ਪਾਇਆ। ਤਾਂ ਇਹ ਮੇਰੇ ਤੇ ਬਿੱਟੂ ਮੱਲਣ ਦੁਖੀ ਹੁੰਦਾ ਸੀਗਾ ਵੀ ਮੈਂ ਜਦੋਂ ਗਲਤੀਆਂ ਕਰਦਾ ਤੇ ਸੁੱਚਾ ਮੇਰੇ ਖਿਲਾਫ ਮਤਾ ਪਾ ਦਿੰਦਾ ਤੇ ਕਿਤੇ ਨਾ ਕਿਤੇ ਜਥੇਬੰਦੀ ਮੈਨੂੰ ਕੱਢੂਗੀ। ਤਾਂ ਇਹਨੇ ਇਸ ਰੰਜਿਸ਼ ਦੇ ਵਿੱਚ ਮੇਰੀ ਇੱਕ ਫੋਟੋ ਦਾ ਮਸਲਾ ਬਣਾ ਕੇ ਉਲਟਾ ਦੂਜਿਆਂ ਨੂੰ ਵਰਗਲਾ ਕੇ ਤੇ ਮੈਨੂੰ ਹੀ ਕੱਢਤਾ। ਤੇ
ਹੂੰ ਇਹ ਬਿੱਟੂ ਮੱਲਣ ਨੇ ਵੀ ਗੱਲ ਕਹੀ ਹੈ ਤੇ ਮੇਰਾ ਵੀ ਸਵਾਲ ਇਹ ਹੀ ਹੈ ਕਿ ਜਦੋਂ ਇਹ ਗੱਲਾਂ ਹੋਈਆਂ, ਤੁਸੀਂ ਕਹਿੰਦੇ ਕੋਈ ਪੈਸੇ ਲੈਂਦਾ ਸੀ, ਉਗਰਾਹੀ ਕਰਦਾ ਸੀ, ਤੁਸੀਂ ਬੀਜੇਪੀ ਜੁਆਇਨ ਹੋਣ ਤੋਂ ਬਾਅਦ ਐਲੀਗੇਸ਼ਨ ਲਾ ਰਹੇ ਹੋ, ਪਹਿਲਾਂ ਕਿਉਂ ਨਹੀਂ ਐਲੀਗੇਸ਼ਨ ਲਾਏ, ਪਬਲਿਕ ਡੋਮੇਨ 'ਚ ਗੱਲਾਂ ਰੱਖੀ?
ਮੈਂ ਨਹੀਂ ਚਾਹੁੰਦਾ ਸੀਗਾ ਜੀ, ਕਿਉਂਕਿ ਦਿੱਲੀ ਅੰਦੋਲਨ ਦੇ ਵਿੱਚ ਇੱਕ ਸ਼ਾਖ ਬਣੀ ਸੀਗੀ ਜਥੇ ਜਥੇਬੰਦੀਆਂ ਦੀ, ਕਿਸਾਨ ਜਥੇਬੰਦੀਆਂ ਦੀ, ਉਗਰਾਹਾਂ ਜਥੇਬੰਦੀ ਦੀ ਸ਼ਾਖ ਬਣੀ ਸੀ। ਮੈਂ ਨਹੀਂ ਚਾਹੁੰਦਾ ਸੀ ਵੀ ਉਹ ਸ਼ਾਖ ਨੂੰ ਵੱਟਾ ਲੱਗੇ, ਇਸ ਇੱਕ ਬੰਦੇ ਦੇ ਕਰਕੇ ਜਥੇਬੰਦੀ ਦਾ ਨਾਮ ਬਦਨਾਮ ਹੋਵੇ। ਮੈਂ ਇਹ ਗੱਲ ਤੋਂ ਕਤਰਾਉਂਦਾ ਸੀ। ਇਹ ਤਾਂ ਫਿਰ ਜਦੋਂ ਇਹ ਉਲਟਾ ਕੇ ਮੈਨੂੰ ਹੀ ਤੰਗ ਕਰਨ ਲੱਗ ਗਏ, ਮੈਨੂੰ ਬਦਨਾਮ ਕਰਨ ਲੱਗ ਗਏ ਵੀ ਮੈਨੂੰ ਕੱਢਣਾ, ਇੱਕ ਇਹ ਵੀ ਬਦਨਾਮ ਕਰਨ ਬਰਾਬਰੀ ਆ, ਤਾਂ ਫਿਰ ਮੈਨੂੰ ਤਾਂ ਮੂੰਹ ਖੋਲਣਾ ਪਿਆ ਜੀ।
ਹੂੰ
ਵਰਨਾ ਮੈਨੂੰ ਮੈਂ ਨਹੀਂ ਚਾਹੁੰਦਾ ਸੀ ਵੀ ਜਥੇਬੰਦੀਆਂ ਦੀ ਸ਼ਾਖ ਨੂੰ ਕੋਈ ਵੱਟਾ ਲੱਗੇ।
ਤੁਸੀਂ ਇੱਕ ਗੱਲ ਹੋਰ ਆ, ਤੁਸੀਂ ਉਗਰਾਹਾਂ ਜਥੇਬੰਦੀ ਛੱਡੀ ਜਿਹੜੀ ਸੈਂਟਰ ਦੇ ਖਿਲਾਫ ਲੜਦੀ। ਕਿਸਾਨ ਜਥੇਬੰਦੀਆਂ ਸਾਰੀਆਂ ਹੀ ਸੈਂਟਰ ਦੇ ਖਿਲਾਫ ਨੇ ਤੇ ਉਗਰਾਹਾਂ ਜਥੇਬੰਦੀ ਵੀ ਉਹਨਾਂ ਚੋਂ ਇੱਕ ਆ, ਤੇ ਤੁਸੀਂ ਉਹ ਸੈਂਟਰ ਦੇ ਖਿਲਾਫ ਲੜਨ ਵਾਲਿਆਂ ਨੂੰ ਛੱਡ ਕੇ ਤੇ ਸਿੱਧਾ ਸੈਂਟਰ ਨਾਲ ਹੀ ਹੱਥ ਮਿਲਾ ਲਿਆ।
ਸੈਂਟਰ ਨਾਲ ਹੱਥ ਨਹੀਂ ਮਿਲਾਇਆ ਜੀ। ਜੋ ਬੀਜੇਪੀ ਦੀਆਂ ਪਾਲਿਸੀਆਂ ਜਦੋਂ ਹੌਲੀ ਹੌਲੀ ਪਤਾ ਲੱਗਦਾ, ਪਹਿਲਾਂ ਤਾਂ ਜਥੇਬੰਦੀਆਂ 'ਚ ਜਾ ਕੇ ਜਦੋਂ ਜਥੇਬੰਦੀਆਂ ਬਾਰੇ ਪਤਾ ਲੱਗਿਆ ਵੀ ਇਹ ਜਥੇਬੰਦੀਆਂ ਅੰਦਰੋਂ ਹੈ ਕੀ। ਜਿਵੇਂ ਕਿ ਤੁਸੀਂ ਅੱਜ ਦਾ ਇਹਨਾਂ ਦਾ ਫੈਸਲਾ ਦੇਖੋ, ਤੁਸੀਂ ਅੱਜ ਦਾ ਇਹਨਾਂ ਦਾ ਫੈਸਲਾ ਵੀ ਅਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਉਹਨਾਂ ਦੇ ਦਫ਼ਤਰ ਦੇ ਸਾਹਮਣੇ ਬੈਠਾਂਗੇ, ਬੀਜੇਪੀ ਦੇ ਦਫ਼ਤਰ ਦੇ ਸਾਹਮਣੇ ਬੈਠਾਂਗੇ, ਤੇ ਕਾਂਗਰਸ ਨੂੰ ਖੁੱਲਾ ਛੱਡਤਾ। ਇਹ ਇਹ ਕੀ ਸਾਬਤ ਕਰਦਾ? ਇਹ ਇਹੀ ਸਾਬਤ ਕਰਦਾ ਵੀ ਇਹ ਜਾਂ ਤਾਂ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਆ ਤੇ ਜਾਂ ਇਹ ਸਾਬਤ ਕਰਦਾ ਵੀ ਇਹਨਾਂ ਨੇ ਕਾਂਗਰਸ ਨਾਲ ਕੋਈ ਲੈਣ ਦੇਣ ਕਰ ਲਿਆ, ਹੋਰ ਤਾਂ ਕੋਈ ਗੱਲ ਨਹੀਂ ਗੀ।
ਹੂੰ ਹੂੰ ਹੂੰ
ਤਾਂ ਇਹੋ ਜਿਹੀਆਂ ਨੀਤੀਆਂ ਤੋਂ ਜਦੋਂ ਪਤਾ ਲੱਗਦਾ ਵੀ ਜਥੇਬੰਦੀਆਂ ਦੇ ਅੰਦਰ ਇਹੋ ਜਿਹਾ ਕੁਛ ਆ, ਜਦੋਂ ਇਹਨਾਂ ਦਾ ਪਤਾ ਲੱਗਦਾ ਵੀ ਇਹ ਇੱਕ ਕਿਸੇ ਖਾਸ ਧਰਮ ਦੇ ਖਿਲਾਫ ਇਹਨਾਂ ਦੇ ਅੰਦਰ ਗੁੱਸਾ, ਤਾਂ ਫਿਰ ਜੀ ਕਰਦਾ ਵੀ ਇਹਨਾਂ ਨੂੰ ਛੱਡ ਦਈਏ। ਤੇ ਜਦੋਂ ਦੂਜੇ ਪਾਸੇ ਇਹਦੋਂ ਦੇਖਿਆ ਵੀ ਇਦੋਂ
ਕਿਹੜੇ ਕਿਹੜੇ ਧਰਮ ਦੀ ਗੱਲ ਕਰਦੇ ਹੋ ਜਿਹਦੇ ਖਿਲਾਫ ਗੁੱਸਾ ਇਹਨਾਂ ਦਾ?
ਖਾਸ ਕਰ ਸਿੱਖ ਧਰਮ, ਸਿੱਖ ਧਰਮ ਦੇ ਖਿਲਾਫ।
ਜੀ, ਪਰ ਉਹ ਤਾਂ ਸਾਰੇ ਸਿੱਖ, ਉਹ ਤਾਂ ਸਾਰੇ ਸਿੱਖਾਂ ਦੇ ਜਵਾਕ ਨੇ, ਕਿਵੇਂ ਸਿੱਖ ਧਰਮ ਦੇ ਖਿਲਾਫ ਹੋ ਸਕਦੇ ਆ?
ਤੁਸੀਂ ਕਦੇ ਦੇਖਿਆ ਵੀ ਜਿਹੜੇ ਸੂਬਾ ਕਮੇਟੀ ਆ ਉਗਰਾਹਾਂ ਜਥੇਬੰਦੀ ਦੀ, ਉਹਨਾਂ ਨੇ ਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਨਾਅਰਾ ਲਾਇਆ ਹੋਵੇ?
ਹੂੰ ਪਰ ਤੁਸੀਂ ਵੀ ਤਾਂ ਜਥੇਬੰਦੀ 'ਚ ਕੰਮ ਕਰਦੇ ਰਹੇ ਹੋ, ਕਿੰਨੇ ਸਾਲ ਕੰਮ ਕੀਤਾ ਤੁਸੀਂ?
ਕਦੇ ਨਹੀਂ ਲਾਉਣਗੇ ਉਹ। ਮੈਂ ਸੱਤ ਸਾਲ ਕੰਮ ਕੀਤਾ ਜੀ।
ਪਰ ਸੱਤ ਸਾਲ ਤੁਸੀਂ ਇਹ ਗੱਲ ਨਹੀਂ ਰੱਖੀ, ਅੱਜ ਤੁਸੀਂ ਜਦੋਂ ਛੱਡ ਰਹੇ ਹੋ ਤਾਂ ਇਹ ਗੱਲ ਕਹਿ ਰਹੇ ਹੋ।
ਇਹ ਹੌਲੀ ਹੌਲੀ ਪਤਾ ਲੱਗੀਆਂ ਜੀ ਇਹ ਗੱਲਾਂ 'ਚ। ਪਹਿਲਾਂ ਨਹੀਂ ਸਾਨੂੰ ਲੱਗਦਾ ਸੀਗਾ, ਸਾਨੂੰ ਲੱਗਦਾ ਸੀਗਾ ਵੀ ਅਸੀਂ ਵੀ ਸਿੱਖਾਂ ਦੇ ਮੁੰਡੇ ਆ, ਇਹਦੇ ਵਿੱਚ ਹੋਰ ਸਿੱਖਾਂ ਦੇ ਮੁੰਡੇ ਕੰਮ ਕਰਦੇ ਆ। ਹੌਲੀ ਹੌਲੀ ਜਾ ਕੇ ਪਤਾ ਲੱਗਿਆ ਵੀ ਨਹੀਂ, ਇਹ ਇਹ ਪੱਖਪਾਤ ਕਰਦੇ ਆ।
ਹੂੰ
ਤਾਂ ਸਾਨੂੰ ਇਹ ਲੱਗਿਆ ਵੀ ਇਹ ਤੋਂ ਤਾਂ ਬੀਜੇਪੀ ਇਹਨਾਂ ਨਾਲੋਂ ਤਾਂ ਕਈ ਗੁਣੇ ਚੰਗੀ ਆ, ਬੀਜੇਪੀ ਨੇ ਤਾਂ ਕੋਈ ਨੁਕਸਾਨ ਕਰਿਆ ਹੀ ਨਹੀਂਗਾ।
ਹੂੰ
ਇਹ ਤਾਂ
ਹੂੰ ਜਦੋਂ ਤੁਸੀਂ ਦਿੱਲੀ ਧਰਨਾ ਲਾਇਆ ਸੀਗਾ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੁੰਦਾ, ਉਦੋਂ ਬੀਜੇਪੀ ਮਾੜੀ ਸੀ, ਅੱਜ ਚੰਗੀ ਹੋ ਗਈ।
ਦੇਖੋ ਜੀ, ਜੇ ਕਿਸੇ ਦਾ ਸ਼ਹੀਦ ਹੋਣਾ ਇਹ ਬਹੁਤ ਮਾੜੀ ਗੱਲ ਆ, ਮੈਂ ਇਹਨੂੰ ਬਹੁਤ ਮਾੜਾ ਮੰਨਦਾ। ਪਰ ਬੀਜੇਪੀ ਨੇ ਸਿਰਫ ਇੱਕ ਤਿੰਨ ਕਾਨੂੰਨ ਲੈ ਕੇ ਆਂਦੇ ਸੀ, ਕਾਨੂੰਨ ਵਾਪਸ ਲੈ ਲਏ, ਉਹਨੇ ਤਾਂ ਕੋਈ ਵੱਡਾ ਕਰਿਆ ਹੀ ਨਹੀਂਗਾ ਕੋਈ ਸਾਡਾ ਨੁਕਸਾਨ ਪੰਜਾਬ ਦਾ। ਸਾਡਾ ਸਭ ਤੋਂ ਵੱਧ ਨੁਕਸਾਨ ਤਾਂ ਕਾਂਗਰਸ ਨੇ ਕਰਿਆ। ਕਾਂਗਰਸ ਨੇ ਸਾਡੇ ਅਕਾਲ ਤਖਤ ਤੇ ਟੈਂਕਾਂ ਤੇ ਤੋਪ ਤੋਪਾਂ ਚੜਾਈਆਂ ਤੇ ਉਹਨਾਂ ਨੂੰ ਇਹ ਅੱਜ ਖੁੱਲੇ ਛੱਡ ਰਹੇ ਆ। ਉਹਨਾਂ ਨਾਲ ਇਹਨਾਂ ਨੇ ਅੱਜ ਹੱਥ ਮਿਲਾ ਲਿਆ, ਉਹਨਾਂ ਨਾਲ ਯਾਰੀ ਪਾ ਲਈ, ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਦੁਸ਼ਮਣ ਬਣ ਗਏ ਤੇ ਉਹਨਾਂ ਦੇ ਹੱਕ 'ਚ ਭੁਗਤੀ ਜਾਂਦੇ ਆ ਇਹ ਅੱਜ।
ਜਿਹੜੀ ਸੱਤਾ ਦੇ ਵਿੱਚ ਹੁੰਦੀ ਕਹਿੰਦੇ ਪਾਰਟੀ, ਉਸੇ ਦਾ ਹੀ ਵਿਰੋਧ ਹੁੰਦਾ, ਜਥੇਬੰਦੀਆਂ ਦਾ ਅਸੂਲ ਹੁੰਦਾ। ਤੇ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ ਤੇ ਬੀਜੇਪੀ ਹੈ, ਉਹ ਕਹਿੰਦੇ ਕਿ ਉਸੇ ਦਾ ਵਿਰੋਧ ਹੋਊਗਾ, ਜਦੋਂ ਕਾਂਗਰਸ ਵੀ ਉਹਦਾ ਵੀ ਕਰਦੇ ਰਹੇ ਹੋਣਗੇ। ਇਹ ਪਾਰਟੀਆਂ ਦੇ ਰੂਲ ਹੁੰਦੇ ਆ ਸ਼ਾਇਦ ਜਥੇਬੰਦੀਆਂ ਦੇ।
ਨਹੀਂ, ਇਹਦੀ ਵੀ ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ। ਪਹਿਲੀ ਗੱਲ ਤਾਂ ਇਹ ਆ ਵੀ ਅੱਜ ਵੀ ਰਾਹੁਲ ਗਾਂਧੀ ਵਿਰੋਧੀ ਧਿਰ ਦਾ ਨੇਤਾ, ਵਿਰੋਧੀ ਧਿਰ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ। ਜੇ ਕੋਈ ਅੱਜ ਝੋਨੇ ਦਾ ਮਸਲਾ ਜਾਂ ਪਰਾਲੀ ਦਾ ਮਸਲਾ, ਤਾਂ ਵਿਰੋਧੀ ਧਿਰ ਦਾ ਵੀ ਰੋਲ ਹੁੰਦਾ, ਉਹਨੇ ਵੀ ਰੋਲ ਨਿਭਾਉਣਾ ਹੁੰਦਾ, ਉਹਨੇ ਵੀ ਲੜਨਾ ਹੁੰਦਾ ਸਰਕਾਰ ਦੇ ਖਿਲਾਫ। ਤਾਂ ਇਹ ਉਹਨਾਂ ਨੂੰ ਜਗਾਉਣ ਦੀ ਬਜਾਏ ਉਹਨਾਂ ਦੀ ਮਦਦ ਤੇ ਬਹਿ ਗਿਆ ਇਹ। ਤੇ ਦੂਸਰਾ, ਤੁਸੀਂ ਯਾਦ ਕਰੋ, ਇੱਕ ਦਿੱਲੀ ਅੰਦੋਲਨ ਤੋਂ ਪਹਿਲਾਂ ਦੋ ਮੋਰਚੇ ਲੱਗੇ ਸੀ, ਇੱਕ ਬਾਦਲ ਮੋਰਚਾ ਲੱਗਿਆ, ਇੱਕ ਪਟਿਆਲੇ ਮੋਰਚਾ ਲੱਗਿਆ ਉਗਰਾਹਾਂ ਜਥੇਬੰਦੀ ਦਾ। ਤੇ ਪਟਿਆਲੇ ਮੋਰਚਾ ਲੱਗਿਆ ਜਿਹੜਾ, ਉਹਦਾ ਪੁੱਡਾ ਗਰਾਊਂਡ 'ਚ ਲੱਗਿਆ, ਉਹ ਮਹਾਰਾਜਾ ਕੈਪਟਨ ਅਮਰਿੰਦਰ ਦੇ ਬਾਰ 'ਚ ਨਹੀਂ ਲੱਗਿਆ। ਤੇ ਦੂਜੇ ਦੂਜੇ ਪਾਸੇ ਸੁਖਬੀਰ ਬਾਦਲ ਦੇ, ਪ੍ਰਕਾਸ਼ ਸਿੰਘ ਬਾਦਲ ਦੇ ਬਾਰ 'ਚ ਮੋਰਚਾ ਲੱਗਿਆ। ਇਹ ਕੀ ਗੱਲ ਹੋਈ? ਉੱਥੇ ਵੀ ਕਾਂਗਰਸ ਨੂੰ ਖੁੱਲ੍ਹਾ ਛੱਡਿਆ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਬਾਰ 'ਚ ਮੋਰਚਾ ਲਾਇਆ ਗਿਆ, ਇੱਥੇ ਵੀ ਪੱਖਪਾਤ। ਇਸ ਤਰ੍ਹਾਂ ਇਹ ਜਥੇਬੰਦੀਆਂ ਵੀ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਗਰਾਹਾਂ ਜਥੇਬੰਦੀ ਕਾਂਗਰਸ ਦੀ ਜਥੇਬੰਦੀ ਹੈ?
ਹਾਂ, ਅੱਜ ਦੀ ਘੜੀ ਤਾਂ ਇਹ ਇਹ ਸਾਫ਼ ਸਾਫ਼ ਸਾਬਤ ਹੋ ਰਿਹਾ ਜੀ ਇਹ ਵੀ ਇਹ ਕਾਂਗਰਸ ਨਾਲ ਇਹਨਾਂ ਦਾ ਹੱਥ ਮਿਲਾਇਆ, ਕਾਂਗਰਸ ਦੀ ਮਦਦ ਕਰਦੇ ਆ।
ਹੂੰ ਤੁਹਾਡੇ ਤੇ ਕੀ ਐਲੀਗੇਸ਼ਨ ਲੱਗਿਆ ਕਿ ਤੁਹਾਨੂੰ ਪਾਰਟੀ ਚੋਂ ਕੱਢਤਾ?
ਮੇਰੇ ਤੇ ਸਿਰਫ ਇੱਕ ਨਿੱਕਾ ਜਿਹਾ ਐਲੀਗੇਸ਼ਨ ਲੱਗਿਆ ਕਿ ਤੁਸੀਂ ਪੰਚਾਇਤ ਜਿਹਦਾ ਦੇ ਵਿੱਚ ਸਰਪੰਚ ਦੀ ਮਦਦ ਕਰੀ ਆ, ਸਰਪੰਚ ਦੇ ਨਾਲ ਤੁਸੀਂ ਫੋਟੋ ਪਾਈ ਆ ਵੀ ਤੁਸੀਂ ਸਰਪੰਚ ਜਿਤਾਇਆ।
ਹੂੰ
ਇੱਕ ਫੋਟੋ ਮੇਰੀ ਵਾਇਰਲ ਹੋਈ ਸੀ, ਮੈਂ ਸਰਪੰਚ ਨੂੰ ਵਧਾਈ ਦੇਣ ਲਈ ਖੜ ਗਿਆ, ਮੇਰੇ ਦੋਸਤ ਨੇ ਮੇਰੇ ਫੋਨ ਤੋਂ ਇੱਕ ਫੋਟੋ ਖਿੱਚ ਕੇ ਤੇ ਮੇਰੇ ਫੋਨ ਤੋਂ ਹੀ ਵਾਇਰਲ ਕਰਤੀ, ਤੇ ਉਹਦੇ ਤੇ ਇਹਨਾਂ ਨੇ ਕਹਿੰਦੇ ਆ ਕਿ ਵੀ ਤੂੰ ਸਰਪੰਚ ਦੀ ਚੋਣਾਂ 'ਚ ਮਦਦ ਕਰੀ ਆ।
ਹੂੰ
ਇਹ ਐਲੀਗੇਸ਼ਨ ਹੈ ਜੀ, ਹੋਰ ਮੇਰੇ ਤੇ ਕੋਈ ਐਲੀਗੇਸ਼ਨ ਨਹੀਂ।
ਕੀ ਇਹ ਜਥੇਬੰਦੀਆਂ ਦਾ ਰੂਲ ਹੁੰਦਾ
ਹਾਂ, ਰੂਲ ਇਹ ਇਹਨਾਂ ਦਾ ਹੈਗਾ ਜਥੇਬੰਦੀਆਂ ਦਾ ਵੀ।
ਵੀ ਸਰਪੰਚ ਵੀ ਸਰਪੰਚ ਦੀ ਮਦਦ ਵੀ ਨਹੀਂ ਕਰਨੀ?
ਹਾਂ, ਪਹਿਲਾਂ ਪੰਚਾਇਤੀ ਚੋਣਾਂ ਦੇ ਵਿੱਚ ਇਹ ਨਹੀਂ ਦਖਲ ਦਿੰਦੇ ਸੀਗੇ, ਕਹਿ ਦਿੰਦੇ ਸੀਗੇ ਇੰਨੀ ਕੁ ਛੋਟ ਸੀਗੀ। ਇਸ ਵਾਰੀ ਇਹਨਾਂ ਨੇ ਲਿਆਂਦਾ ਵੀ ਪੰਚਾਇਤੀ ਚੋਣਾਂ 'ਚ ਵੀ ਅਸੀਂ ਕਿਸੇ ਵੀ ਆਗੂ ਨੂੰ ਹਿੱਸਾ ਲੈਣ ਨਹੀਂ ਦੇਣਾ, ਇਹ ਇਹਨਾਂ ਦਾ ਰੂਲ ਸੀਗਾ।
ਹੂੰ ਹੂੰ ਮੈਨੂੰ ਬੀਜੇਪੀ ਜੁਆਇਨ ਕਰਨ ਵਾਲੀ ਤੁਹਾਡੀ ਗੱਲ ਨਹੀਂ ਸਮਝ ਲੱਗੀ ਕਿ ਤੁਸੀਂ ਯਕਦਮ ਸਿੱਧਾ ਬੀਜੇਪੀ ਨਾਲ ਹੀ ਹੱਥ ਮਿਲਾ ਲਿਆ।
ਪਰ ਮੈਂ ਕੋਈ ਕੋਈ ਹਿੱਸਾ ਨਹੀਂ, ਬੀਜੇਪੀ ਨੇ ਕੋਈ ਨੁਕਸਾਨ ਹੀ ਨਹੀਂ ਕਰਿਆ ਜੀ ਪੰਜਾਬ ਦਾ। ਬੀਜੇਪੀ ਨੇ ਇੱਕ ਹੁਣ ਡੇਢ ਸੌ ਰੁਪਈਆ ਫਸਲ ਦੇ ਵਿੱਚ ਵਾਧਾ ਕਰਤਾ।
ਹੂੰ ਮੰਡੀਆਂ 'ਚ ਤਾਂ ਕਿਸਾਨ ਰੋਲ ਰਿਹਾ, ਗਿੱਦੜਬਾਹਾ ਤੁਹਾਡੇ ਵੀ ਰੋਲ ਰਿਹਾ, ਸਾਰੇ ਪੰਜਾਬ ਦੇ ਵਿੱਚ ਰੋਲ ਰਿਹਾ।
ਹੁਣ ਜਿਹੜਾ ਐਮਐਸਪੀ ਦੇ
ਸੈਂਟਰ ਸਰਕਾਰ ਦੀ ਜਿਹੜੀ ਉਹ ਕਰਨੀ ਹੁੰਦੀ ਇਹਨਾਂ ਦੀ ਲਿਫਟਿੰਗ ਤੇ ਉਹਦੇ ਵਿੱਚ ਰੌਲਾ ਚੱਲ ਰਿਹਾ।
ਉਹਦਾ ਮੁੱਖ ਕਾਰਨ ਤਾਂ ਪੰਜਾਬ ਸਰਕਾਰ ਆ। ਜਦੋਂ ਪੰਜਾਬ ਸਰਕਾਰ ਨੇ ਪਾਲਿਸੀ ਨਹੀਂ ਟਾਈਮ ਸਿਰ ਬਣਾਈ, ਪਾਲਿਸੀ ਉਹਨਾਂ ਨੇ ਤਿੰਨ ਚਾਰ ਮਹੀਨੇ ਲੇਟ ਕਰ ਲਈ, ਸੁੱਤੇ ਰਹੇ, ਮਿਲਿੰਗ ਨਹੀਂ ਟਾਈਮ ਸਿਰ ਹੋਈ, ਝੋਨਾ ਸੁੱਕ ਗਿਆ, ਝੋਨੇ ਦੇ ਵਿੱਚ ਬਰੋਕਨ ਆ ਗਈ, ਪਹਿਲਾਂ ਵਾਲੇ ਦੇ ਵਿੱਚ ਜੋ ਪਿਆ ਰਿਹਾ ਉਹ ਉਹਦਾ ਵਜਨ ਘਟ ਗਿਆ ਤਾਂ ਉਹ ਚੱਕਿਆ ਨਹੀਂ ਗਿਆ। ਤਾਂ ਇਹਨਾਂ ਨੂੰ ਉਦੋਂ ਨਹੀਂ ਪਤਾ ਸੀਗਾ ਵੀ ਥਾਂ ਹੀ ਹੈ ਨਹੀਂ ਗਿਆ, ਸਾਡਾ ਝੋਨਾ ਚੱਕਿਆ ਹੀ ਨਹੀਂ ਗਿਆ ਤਾਂ ਝੋਨਾ ਲੱਗੂਗਾ ਕਿੱਥੇ? ਇਹ ਸਾਰਾ ਪੰਜਾਬ ਸਰਕਾਰ ਦਾ ਰੋਲ ਆ, ਉਸੇ ਦਾ ਨੁਕਸਾ ਸਾਰਾ ਪੰਜਾਬ ਸਰਕਾਰ ਦਾ।
ਹੂੰ ਇਹ ਸ਼ੁਭਕਰਨ ਵਰਗਿਆਂ ਨੂੰ ਗੋਲੀਆਂ ਮਾਰੀਆਂ ਖਨੌਰੀ, ਹੋਰ ਵੀ ਬਹੁਤ ਥਾਵਾਂ ਤੇ ਬੀਜੇਪੀ ਨੇ ਜਿਹੜਾ ਕਿਸਾਨਾਂ ਤੇ ਧੱਕਾ ਕੀਤਾ, ਦਿੱਲੀ ਜਾਣ ਤੋਂ ਰੋਕੀ ਰੱਖਿਆ, ਕਿਵੇਂ ਉੱਥੇ ਮੌਤਾਂ ਹੁੰਦੀਆਂ ਰਹੀਆਂ, ਇਹ ਸਭ ਸਾਰਾ ਕੁਝ ਤੁਸੀਂ ਜੋ ਜਥੇਬੰਦੀ ਜਦੋਂ ਤੁਸੀਂ ਸਪੋਰਟ ਕਰਦੇ ਰਹੇ ਕਿਸਾਨਾਂ ਦੀ, ਤੇ ਅੱਜ ਤੁਸੀਂ ਦੂਜੇ ਪਾਸੇ ਆ ਗਏ।
ਨਹੀਂ, ਇਹ ਜੋ ਜਿੰਨੀਆਂ ਵੀ ਪਾਰਟੀਆਂ ਹੁੰਦੀਆਂ, ਪਾਰਟੀ ਮਾੜੀ ਨਹੀਂ ਹੁੰਦੀ, ਪਾਰਟੀ ਦੇ ਵਿੱਚ ਕੁਝ ਲੋਕ ਮਾੜੇ ਹੁੰਦੇ ਆ।
ਹੂੰ ਹੂੰ
ਇਹ ਉਹ ਜੋ ਵਾਪਰਿਆ ਉੱਥੇ ਮੈਂ ਉਹਨੂੰ ਮਾੜਾ ਮੰਨਦਾ, ਮੈਂ ਮੰਨਦਾ ਵੀ ਉਹ ਮਾੜਾ ਹੋਇਆ ਸ਼ੁਭ ਕਰਨ ਦਾ ਸਾਡੇ ਵਿੱਚੋਂ ਜਾਣਾ,
ਲਖੀਮਪੁਰ ਖੀਰੀ ਵਾਲਾ ਕਾਂਡ ਹੋਇਆ ਜਿਹੜਾ ਉੱਤੇ ਲਿਆ ਕੇ ਉਹ ਮਿਸ਼ਰੇ ਪਰਿਵਾਰ ਨੇ ਜਿਹੜਾ ਉੱਤੇ ਗੱਡੀ ਚੜਾ ਦਿੱਤੀ, ਕਿੰਨੇ ਲੋਕ ਰਗੜ ਪਏ।
ਤੇ ਉਹ ਉਹ ਸਜ਼ਾ ਭੁਗਤਣਗੇ, ਤੁਹਾਡੇ ਸਾਹਮਣੇ ਆ।
ਹੂੰ
ਉਹਨੂੰ ਕੋਈ ਬੀਜੇਪੀ ਮਾਫ ਨਹੀਂ ਕਰੂਗੀ, ਉਹ ਜਾਣਗੇ ਜੇਲ੍ਹ ਅੰਦਰ ਜਾਣਗੇ। ਜੇ ਮੈਂ ਸੱਜਣ ਕੁਮਾਰ ਵਰਗਿਆਂ ਨੂੰ, ਜਗਦੀਸ਼ ਟਾਈਟਲਰ ਵਰਗਿਆਂ ਨੂੰ, ਚੁਰਾਸੀ ਦੇ ਦੰਗਿਆਂ ਦੇ ਦੋਸ਼ੀਆਂ ਨੂੰ ਬੀਜੇਪੀ ਸਜ਼ਾਵਾਂ ਦਵਾ ਸਕਦੀ ਆ, ਤਾਂ ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਵੀ ਸਜ਼ਾਵਾਂ ਮਿਲਣਗੀਆਂ, ਤੁਹਾਡੇ ਸਾਹਮਣੇ ਆ, ਉਹ ਵੀ ਸਜ਼ਾ ਭੁਗਤਣਗੇ।
ਹੂੰ ਹੂੰ ਤੁਸੀਂ ਕੀ ਚੀਜ਼ ਦੇਖ ਕੇ ਇਹਦੇ 'ਚ ਸ਼ਾਮਲ ਹੋਏ ਹੋ? ਕਿਉਂਕਿ ਬਹੁਤ ਰੌਲਾ ਚੱਲ ਰਿਹਾ ਕਿਸਾਨਾਂ ਦੇ ਨੂੰ ਲੈ ਕੇ, ਪਰਾਲੀਆਂ ਨੂੰ ਅੱਗ ਲਾਉਣ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਬਹੁਤ ਚੀਜ਼ ਚੱਲ ਰਹੀ ਹੈ।
ਅਸਲ ਦੇ ਵਿੱਚ ਬੀਜੇਪੀ ਦੀਆਂ ਨੀਤੀਆਂ ਨੂੰ ਮੈਂ ਲੈ ਕੇ ਉਹਨਾਂ ਨਹੀਂ ਪ੍ਰਭਾਵਿਤ ਹੋਇਆ, ਮੈਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਦੀਆਂ ਤੋਂ ਪ੍ਰਭਾਵਿਤ ਹੋ ਕੇ ਇੱਧਰ ਸ਼ਾਮਲ ਹੋਇਆ।
ਹੂੰ
ਸਰਦਾਰ ਮਨਪ੍ਰੀਤ ਸਿੰਘ ਬਾਦਲ ਨੇ ਸਾਨੂੰ ਰੋਟੀ ਪਾਇਆ, ਸਾਡੇ ਨਰਮਾ ਪੱਟੀ ਸੀ, ਨਰਮਾ ਸਾਡੇ ਹੁਣੋਂ ਹਟ ਗਿਆ ਸੀ, ਅਸੀਂ ਤਾਂ ਅੱਜ ਨੂੰ ਭੁੱਖੇ ਮਰ ਜਾਂਦੇ।
ਹੂੰ ਹੂੰ ਹੂੰ
ਸਾਨੂੰ ਉਹਨਾਂ ਨੇ ਅਠਾਰਾਂ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਮੋਟਰਾਂ ਦਿੱਤੀਆਂ ਤੇ ਜਿੰਨੀਆਂ ਮਰਜ਼ੀ ਮੋਟਰਾਂ ਲੈ ਲੇ ਕੋਈ, ਭਾਵੇਂ ਇੱਕ ਕਿਸਾਨ ਪੰਜ ਮੋਟਰਾਂ ਲਵਾ ਲੇ।
ਦੇਖੋ, ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ, ਕਿਸੇ ਵਿਅਕਤੀ ਵਿਸ਼ੇਸ਼ ਦੀਆਂ ਥੋੜਾ ਹੁੰਦੀਆਂ।
ਨਹੀਂ, ਉਹ ਮਨਪ੍ਰੀਤ ਬਾਦਲ ਲੈ ਕੇ ਆਏ, ਵਿਸ਼ੇਸ਼ ਕਰਕੇ ਸਿਰਫ ਮੁਕਤਸਰ ਜ਼ਿਲ੍ਹੇ ਵਾਸਤੇ ਲੈ ਕੇ ਆਏ, ਹੋਰ ਨਾ ਕਿ ਸਾਰੇ ਪੰਜਾਬ 'ਚ, ਸਿਰਫ ਇੱਥੋਂ ਦੀ ਨਰਮਾ ਪੱਟੀ ਨੂੰ ਬਦਲਣ ਵਾਸਤੇ, ਕਿਉਂਕਿ ਇਹ ਨਰਮਾ ਪੱਟੀ ਸੀ, ਇਹਨੂੰ ਝੋਨੇ 'ਚ ਤਬਦੀਲ ਕਰਨਾ ਸੀ, ਉਹਦੀ ਬਦੌਲਤ ਅਸੀਂ ਅੱਜ ਰੋਟੀ ਖਾ ਰਹੇ ਹਾਂ।
ਹੂੰ ਹੂੰ
ਇਸ ਕਰਕੇ ਅਸੀਂ ਤਾਂ ਮਨਪ੍ਰੀਤ ਬਾਦਲ ਤੋਂ ਪ੍ਰਭਾਵਿਤ ਹੋ ਕੇ ਬੀਜੇਪੀ 'ਚ ਸ਼ਾਮਲ ਹੋਏ ਹਾਂ।
ਹੂੰ
ਹੋਰ ਵੀ ਮਨਪ੍ਰੀਤ ਬਾਦਲ ਨੇ ਬਹੁਤ ਸਾਰੇ ਕੰਮ ਕਰੇ ਆ, ਜਿਵੇਂ ਕਿ ਸਾਡੇ ਲਾਈਟ ਬਹੁਤ ਘੱਟ ਰਹਿੰਦੀ ਹੁੰਦੀ ਸੀ ਵੋਲਟੇਜ, ਸਾਡੇ ਕੋਟ ਭਾਈ ਗ੍ਰਿਡ ਬਣਾਇਆ ਗਿਆ ਮਨਪ੍ਰੀਤ ਬਾਦਲ ਨੇ, ਕੋਟਲੀ ਅਬਲੂ ਗ੍ਰਿਡ ਬਣਾਇਆ। ਜਦੋਂ ਅਸੀਂ ਛੋਟੇ ਹੁੰਦੇ ਪੜ੍ਹਨ ਜਾਂਦੇ ਹੁੰਦੇ ਸੀ ਤਾਂ ਉਦੋਂ ਕੱਚੇ ਰਾਹ ਹੁੰਦੇ ਸੀਗੇ, ਭੱਖੜਾ ਹੁੰਦਾ ਸੀ, ਸਾਡੇ ਸਾਈਕਲ ਪੈਂਚਰ ਹੋ ਜਾਂਦੇ ਸੀ, ਸਾਡੇ ਲਿੰਕ ਰੋਡਾਂ ਉਹਨਾਂ ਨੇ ਬਣਾਤੀਆਂ, ਉਹਨਾਂ ਨੇ ਅਨੇਕਾਂ ਕੰਮ ਕਰੇ ਉਹਨਾਂ ਨੇ ਸਾਡੇ ਹਲਕੇ ਦੇ ਵਿੱਚ। ਤਾਂ ਅਸੀਂ ਫਿਰ ਮਨਪ੍ਰੀਤ ਬਾਦਲ ਤੋਂ ਪ੍ਰਭਾਵਿਤ ਹੋ ਕੇ ਤਾਂ ਬੀਜੇਪੀ ਚ ਰਲੇ ਹਾਂ।
ਹੂੰ ਜਿਹੜਾ ਕੱਲ ਉਹ ਵਿਰੋਧ ਕਰਨ ਆਏ, ਉਹ ਦੂਰ ਖੜੇ ਹੋਏ ਸੀ, ਤੁਸੀਂ ਕਿਹਾ ਕਿ ਮੇਰੇ ਘਰ ਤੋਂ ਹੀ ਤੁਸੀਂ ਕਿਉਂ ਸ਼ੁਰੂ ਕੀਤਾ? ਕੀ ਉਹ ਤੁਹਾਡੇ ਸਾਥੀ ਸੀ, ਤੁਹਾਨੂੰ ਲੱਗਿਆ ਕਿ ਤੁਹਾਡਾ ਵਿਰੋਧ ਕਰਨ ਆਏ, ਉਹ ਬੀਜੇਪੀ ਦਾ ਨਹੀਂ ਕਰਨ ਆਏ?
ਨਹੀਂ, ਉਹ ਮੇਰਾ ਵਿਰੋਧ ਹੀ ਕਰ ਕਰਨ ਆਏ ਸੀਗੇ। ਅੱਜ ਸਾਡੇ ਪਿੰਡ 'ਚ ਫੇਰ ਰਾਣਾ ਸੋਢੀ ਦੇ ਪ੍ਰੋਗਰਾਮ ਸੀਗੇ, ਉਹ ਅੱਜ ਨਹੀਂ ਆਏਗੇ।
ਹੂੰ ਅੱਜ ਤਾਂ ਬੀਜੇਪੀ ਦੇ ਦਫ਼ਤਰ ਘੇਰਿਆ ਸੀ ਉਹਨਾਂ ਨੇ ਗਿੱਦੜਬਾਹਾ ਦੇ ਵਿੱਚ, ਅਸੀਂ ਵੀ ਉੱਥੇ ਸੀ।
ਤੇ ਸਾਡੇ ਪਿੰਡ ਤਾਂ ਆਏ ਨਹੀਂ ਫਿਰ ਅੱਜ ਜੀ, ਕੱਲ ਵੀ ਤਾਂ ਉੱਥੋਂ ਹੀ ਆਏ ਸੀ ਉਹ, ਕੱਲ ਵੀ ਉੱਧਰੋਂ ਹੀ ਗੱਡੀ ਲੈ ਕੇ ਆਏ ਸੀਗੇ, ਪਰ ਮੇਰੇ ਪ੍ਰੋਗਰਾਮ ਸੀ ਤਾਂ ਆ ਗਏ।
ਹਾਂ,
ਅੱਜ ਹੋਰ ਪਿੰਡ ਕੋਟਭਾਈ ਦੇ ਵਿੱਚ ਪ੍ਰੋਗਰਾਮ ਹੋਈ ਜਾਂਦੇ ਆ ਤਾਂ ਉਹਨਾਂ ਨੇ ਕੋਈ ਗੱਲ ਨਹੀਂ। ਉਹਨਾਂ ਦੇ ਨਾਲ ਨਾ ਇੱਕ ਉਹਨਾਂ ਦੀ ਵੀਡੀਓ ਬਿੱਟੂ ਮੱਲਨ ਦੀ ਬਾਅਦ ਚ ਵਾਇਰਲ ਹੋਈ ਆ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਕਿ ਉਹ ਇੱਕ ਗਾਲਾਂ ਕੱਢ ਰਹੇ ਆ, ਉਹ ਸ਼ਰੇਆਮ ਮਨਪ੍ਰੀਤ ਬਾਦਲ ਨੂੰ ਧੀਆਂ ਦੀਆਂ ਭੈਣਾਂ ਦੀਆਂ ਗਾਲਾਂ ਕੱਢ ਰਹੇ ਆ।
ਹੂੰ ਕੌਣ ਕੱਢ ਰਿਹਾ ਗਾਲਾਂ?
ਜਥੇਬੰਦੀ ਦੇ ਵਿੱਚੋਂ ਕਾਰਕੁਨ ਆ ਕੋਈ, ਮੇਰੇ ਖਿਆਲ ਦੇ ਵਿੱਚ ਇਹਨਾਂ ਦਾ ਹੀ ਹੋਊਗਾ ਕੋਈ।
ਹੂੰ ਕੀ ਕਹਿੰਦੇ ਹੋ?
ਉਹ ਧੀਆਂ ਭੈਣਾਂ ਦੀਆਂ ਗਾਲਾਂ ਜਿਹੜੀਆਂ ਮੈਂ ਕੈਮਰੇ ਤੇ ਨਹੀਂ ਕੱਢ ਸਕਦਾਗਾ। ਉਹ ਸ਼ਰੇਆਮ ਸ਼ਰੇਆਮ ਮਨਪ੍ਰੀਤ ਸ਼ਾਹ ਉਗਰਾਹਾਂ ਜਥੇਬੰਦੀ ਦੇ ਆਗੂ।
ਇਹ ਮਨਪ੍ਰੀਤ ਬਾਦਲ ਨੂੰ ਕੱਢੀਆਂ ਜਾ ਰਹੀਆਂ, ਉਗਰਾਹਾਂ ਜਥੇਬੰਦੀ ਦੇ ਗੰਦੇ ਕੱਢ ਰਹੇ ਆ।
ਕੱਲ ਦੀ ਗੱਲ ਆ, ਕੱਲ ਸ਼ਾਮ ਨੂੰ ਉਹ ਜਦੋਂ ਇੱਕ ਗੱਡੀ ਉੱਥੋਂ ਮੁੜਦੀ ਦਿਖਾਈ ਦਿੰਦੀ ਆ ਉਹ ਵੀਡੀਓ ਦੇ ਵਿੱਚ, ਪਤਾ ਨਹੀਂ ਉਹ ਕੌਣ ਸੀ। ਵੈਸੇ ਮਨਪ੍ਰੀਤ ਬਾਦਲ ਤਾਂ ਸਾਡੇ ਉੱਤੇ ਆਇਆ ਨਹੀਂਗਾ, ਪਰ ਮਨਪ੍ਰੀਤ ਬਾਦਲ ਨੂੰ ਬੜਾ ਆਰਐਸਐਸ ਦੇ ਨਾਂ ਲੈ ਕੇ ਤੇ ਨਾਲ ਭੱਦੇ ਸ਼ਬਦ ਤੇ ਉਹਨੂੰ ਧੀਆਂ ਭੈਣਾਂ ਦੀਆਂ ਗਾਲਾਂ ਉਗਰਾਹਾਂ ਜਥੇਬੰਦੀ ਦੇ ਆਗੂ ਕੱਢ ਰਹੇ ਆ। ਤੁਸੀਂ ਉਹ ਵੀਡੀਓ ਸੁਣ ਸਕਦੇ ਹੋ, ਮੈਂ ਤੁਹਾਨੂੰ ਹੁਣੇ ਦੇ ਸਕਦਾ ਉਹ ਵੀਡੀਓ।
ਹੂੰ ਪਰ ਇਹਨਾਂ ਤੇ ਇਲਜ਼ਾਮ ਲੱਗਦੇ ਆ ਕਿ ਬੀਜੇਪੀ ਤੇ ਆਰਐਸਐਸ ਦਾ ਗਠਬੰਧਨ ਆ ਆਪਸ ਦੇ ਵਿੱਚ।
ਨਹੀਂ, ਆਰਐਸਐਸ ਤੇ ਬੀਜੇਪੀ ਦਾ ਤਾਂ ਗਠਬੰਧਨ ਹੈਗਾ ਹੀ ਆ, ਉਹ ਤਾਂ ਸ਼ਾਖਾ ਹੀ ਆ ਇਹਨਾਂ ਦੀ, ਉਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂਗਾ।
ਹੂੰ ਹੂੰ
ਉਹ ਤਾਂ ਆਰਐਸਐਸ ਤਾਂ ਬੀਜੇਪੀ ਦੀ ਸ਼ਾਖਾ ਹੀ ਆ।
ਹੂੰ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਦੇ ਮਤਲਬ ਕਿ ਵਧੀਆ ਤਾਂ ਕਰਕੇ ਜੁਆਇਨ ਕੀਤਾ, ਕਾਂਗਰਸ ਨਹੀਂ ਜਾਂ ਹੋਰ। ਚਲੋ ਤੁਹਾਡਾ ਨਿੱਜੀ ਇੱਕ ਕੰਮ ਸੀਗਾ, ਪਰ ਮੈਨੂੰ ਐ ਲੱਗਿਆ ਕਿ ਜਦੋਂ ਜਦੋਂ ਕਿਸਾਨ ਜਥੇਬੰਦੀ ਨੇ ਸੱਤ ਅੱਠ ਦਸ ਸਾਲ ਕੰਮ ਕੀਤਾ ਹੋਵੇਗਾ, ਉਦੋਂ ਬਾਅਦ ਸਿੱਧਾ ਤੁਸੀਂ ਬੀਜੇਪੀ 'ਚ ਜੁਆਇਨ ਕਰ ਲਿਆ ਜੀ।
ਬੀਜੇਪੀ 'ਚ ਮੈਂ ਤੁਹਾਨੂੰ ਦੱਸਿਆ ਨਾ, ਮੈਂ ਮਨਪ੍ਰੀਤ ਬਾਦਲ ਦੀਆਂ
ਨਹੀਂ, ਮਨਪ੍ਰੀਤ ਬਾਦਲ ਦੀ ਪਾਲਿਸੀਆਂ ਚੰਗੀਆਂ ਸੀ ਜਾਂ ਜਥੇਬੰਦੀ ਦੀ ਅੜੀ ਦੇ ਕਾਰਨ ਸਿੱਧੀ ਬੀਜੇਪੀ 'ਚ ਗਏ ਹੋ?
ਨਹੀਂ, ਜਥੇਬੰਦੀ ਦੀ ਅੜੀ ਨਹੀਂ, ਜਾਂ ਅੜੀ ਅੜੀ ਵਾਲੀ ਕੋਈ ਖਾਸ ਗੱਲ ਨਹੀਂ। ਮਨਪ੍ਰੀਤ ਬਾਦਲ ਨੇ ਜਿਹੜੇ ਸਾਡੇ ਹਲਕੇ ਲਈ ਕੰਮ ਕੀਤੇ ਆ ਨਾ, ਇਹ ਬਹੁਤ ਚੰਗੇ ਆ। ਜੇਕਰ ਸਾਨੂੰ ਉਹ ਮੋਟਰਾਂ ਨਾ ਦਿੰਦੇ ਤਾਂ ਸਾਡੇ ਸਾਨੂੰ ਪਤਾ ਅਸੀਂ ਸਾਡੀਆਂ ਧੀਆਂ ਭੈਣਾਂ ਦੇ ਵਿਆਹ ਕਿਵੇਂ ਕਰਨੇ ਸੀਗੇ।
ਹੂੰ ਹੂੰ
ਜਦੋਂ ਸਾਡੇ ਨਰਮਾ ਨਹੀਂ ਹੁੰਦਾ ਸੀ ਤਾਂ ਸਪਰੇਆਂ ਪੀ ਕੇ ਸਾਡੇ ਚਾਚੇ ਤਾਏ ਕਿਵੇਂ ਉਦੋਂ ਉਹ ਜਾਨਾਂ ਦਿੱਤੀਆਂ ਉਹਨਾਂ ਨੇ, ਅਸੀਂ ਇਹ ਸਾਰਾ ਕੁਝ ਅੱਖੀਂ ਵੇਖਿਆ। ਤੇ ਜਦੋਂ ਮੋਟਰਾਂ ਸਾਨੂੰ ਮਿਲ ਗਈਆਂ ਤੇ ਕਿਵੇਂ ਸਾਡੇ ਘਰਾਂ ਦੀਆਂ ਨੁਹਾਰਾਂ ਬਦਲੀਆਂ, ਇਹ ਅਸੀਂ ਵੇਖਿਆ ਹੋਇਆ ਸੀ। ਤਾਂ ਸਾਨੂੰ ਮਨਪ੍ਰੀਤ ਬਾਦਲ ਚੰਗੇ ਲੱਗਦੇ ਆ, ਤਾਂ ਅਸੀਂ ਉਹਨਾਂ ਦੇ ਕਰਕੇ ਪ੍ਰਭਾਵਿਤ ਹੋਏ।
ਹੂੰ ਤੁਸੀਂ ਉਗਰਾਹਾਂ ਜਥੇਬੰਦੀ 'ਚ ਕੰਮ ਕੀਤਾ ਜਾਂ ਹੋਰ 'ਚ ਵੀ ਕੀਤਾ?
ਨਾ, ਸਿਰਫ ਕੱਲੀ ਉਗਰਾਹਾਂ ਜਥੇਬੰਦੀ।
ਹੂੰ
ਮੈਂ ਦੋ ਹਜ਼ਾਰ ਸਤਾਰਾਂ ਤੋਂ ਕੰਮ ਕਰਨ ਲੱਗਿਆ ਸੀਗਾ ਦਿੱਲੀ ਅੰਦੋਲਨ 'ਚ। ਇਹ ਬਿੱਟੂ ਨੂੰ ਲਿਆਉਣ ਵਾਲੇ ਅਸੀਂ ਆ।
ਹੂੰ
ਇਹ ਇਹ ਬਿੱਟੂ ਤਾਂ ਏ ਬੀ ਸੀ ਨਹੀਂ ਜਾਣਦਾ ਸੀਗਾ। ਬਿੱਟੂ ਦੇ ਇੱਕ ਇੰਨਾ ਵੱਡਾ ਗੁਨਾਹ ਕਰਿਆ ਹੋਇਆ ਪਹਿਲਾਂ ਜਥੇਬੰਦੀਆਂ ਨੇ। ਅਸੀਂ ਬਿੱਟੂ ਦੇ ਨੇ ਜ਼ਮੀਨ ਲੈ ਲਈ ਸੀ। ਇੱਕ ਜਥੇਬੰਦੀ ਨੇ ਫੈਸਲਾ ਕਰਿਆ ਸੀ ਕਿ ਜੇ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਕੋਈ ਲਾਲਾ ਧੱਕੇ ਨਾਲ ਲਿਖਵਾ ਲੈਂਦਾ ਤਾਂ ਉਹਦੀ ਜ਼ਮੀਨ ਜੇ ਕੋਈ ਪਿੰਡ 'ਚ ਹੋਰ ਜ਼ਿਮੀਂਦਾਰ ਲਊਗਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਤੇ ਬਿੱਟੂ ਮੱਲਨ ਨੇ ਆਪਦੇ ਪਿੰਡ ਦੇ ਵਿੱਚ ਇੱਕ ਅਮਰਜੀਤ ਨਾਂ ਦੇ ਵਿਅਕਤੀ ਦੀ ਜ਼ਮੀਨ ਖਰੀਦੀ, ਜਿਹਦਾ ਕਿ ਆੜ੍ਹਤੀਏ ਨਾਲ ਰੌਲਾ ਸੀ। ਤਾਂ ਅਸੀਂ ਉਦੋਂ ਬਿੱਟੂ ਮੱਲਨ ਦੇ ਖਿਲਾਫ ਉਸ ਜ਼ਮੀਨ ਦੇ ਵਿੱਚ ਅਸੀਂ ਝੋਨਾ ਲਾ ਕੇ ਆਉਂਦੇ ਰਹੇ ਹਾਂ। ਸਭ ਤੋਂ ਵੱਡਾ ਇਹ ਦੋਸ਼ ਸੀ ਬਿੱਟੂ ਮੱਲਨ ਤੇ, ਪਰ ਜਥੇਬੰਦੀ ਨੇ ਇਹਨੂੰ ਨਜ਼ਰਅੰਦਾਜ਼ ਕੀਤਾ।
ਨਹੀਂ, ਤੁਸੀਂ ਤੁਸੀਂ ਵੀ ਤਾਂ ਭਾਗੀਦਾਰ ਸੀ, ਤੁਸੀਂ ਕਿ ਝੋਨਾ ਲਾ ਕੇ ਆਉਂਦੇ ਰਹੇ ਹੋ ਉਸ।
ਇਹ ਨੀਤੀ ਸੀ, ਇਹ ਜਥੇਬੰਦੀ ਦੀ ਪਾਲਿਸੀ ਸੀ ਵੀ ਜੇ ਕੋਈ ਧੱਕੇ ਨਾਲ ਜ਼ਮੀਨ ਕਿਸੇ ਦੀ ਵਾਹੂਗਾ ਜ਼ਿਮੀਂਦਾਰ ਦੀ, ਜਿਹਦੀ ਜ਼ਮੀਨ ਕਿਸੇ ਆੜ੍ਹਤੀਏ ਨੇ ਕਿਸੇ ਲਾਲਚ ਨਾਲ ਲਿਖਵਾਈ ਹੋਈ ਆ, ਤਾਂ ਅਸੀਂ ਉਹਦੇ ਖਿਲਾਫ ਖੜਾਂਗੇ।
ਹੂੰ
ਤਾਂ ਅਸੀਂ ਉਹ ਬਿੱਟੂ ਮੱਲਨ ਦੇ ਖਿਲਾਫ ਕੱਢਦੇ ਰਹੇ ਹਾਂ। ਸ਼ਾਇਦ ਬਿੱਟੂ ਮੱਲਨ ਉਹੀ ਗੁੱਸਾ ਕੱਢ ਰਿਹਾ ਵੀ ਮੈਂ ਹੁਣ ਮੁਕਤਸਰ ਦੇ ਵਿੱਚੋਂ ਇੱਥੇ ਇਹ ਇਕਾਈ ਨੂੰ ਖਤਮ ਕਰ ਦਿਆਂ, ਵੀ ਇਹ ਮੇਰੇ ਖਿਲਾਫ ਉਦੋਂ ਝੋਨਾ ਲਾਉਂਦੇ ਰਹੇ ਆ।
ਹੂੰ ਨਹੀਂ, ਉਹ ਉਗਰਾਹਾਂ ਜਥੇਬੰਦੀ ਨੂੰ ਖਤਮ ਕਰਨਾ ਚਾਹੁੰਦਾ ਬਿੱਟੂ?
ਹਾਂ, ਬਿੱਟੂ ਮੱਲਨ ਬਿਲਕੁਲ।
ਬਹੁਤ ਵੱਡੀ ਗੱਲ ਕਰ ਰਹੇ ਹੋ, ਪਰ ਉਹ ਤਾਂ ਜਿੱਥੇ ਕਿਸੇ ਧਰਨੇ ਹੁੰਦੇ, ਜਿੱਥੇ ਕਹਿੰਦੇ ਮੈਨੂੰ ਆਵਾਜ਼ ਮਾਰੋ ਮੈਂ ਤਾਂ ਪਹੁੰਚਦਾ ਉੱਥੇ ਤੱਕ। ਕਿਸਾਨਾਂ ਦੇ ਅੱਗੇ ਉਹ ਕਹਿੰਦਾ ਮੈਂ ਤਾਂ ਹਾੜੇ ਕੱਢਦਾ ਕਿ ਤੁਸੀਂ ਵੱਟੇ ਤੇ ਝੋਨਾ ਨਾ ਵੇਚੋ, ਮੈਂ ਲੋਕਾਂ ਦੇ ਲਈ ਤਤਪਰ ਤਿਆਰ ਰਹਿਣਾ ਹਮੇਸ਼ਾ।
ਤੁਸੀਂ ਕਦੇ ਦੇਖੋ ਜੀ ਉਹਦੀ ਗੱਲ ਦੇ ਵਿੱਚੋਂ ਮੈਂ ਪ੍ਰਗਟਦੀ ਆ। ਜਥੇਬੰਦੀ ਦੇ ਜਥੇਬੰਦੀ ਇਹ ਕਹਿੰਦੀ ਆ ਵੀ ਹਰ ਕੰਮ ਜੋ ਕੰਮ ਕਰਨਾ ਤੁਸੀਂ ਮੀਟਿੰਗ ਕਰਕੇ ਸਾਰੇ ਕਰੋ, ਸਾਰਿਆਂ ਨਾਲ ਤੁਸੀਂ ਇਕੱਠੇ, ਜੇ ਕਿਸੇ ਅਫਸਰ ਨੂੰ ਮਿਲਣਾ ਇਕੱਠੇ ਕਰੋ। ਉਹ ਹਮੇਸ਼ਾ ਤੁਸੀਂ ਦੇਖੋ ਕਦੇ ਇਕੱਲਾ ਕਰੂਗਾ, ਇਕੱਲਾ ਇੰਟਰਵਿਊ ਦੇਊਗਾ, ਇਕੱਲਾ ਤੁਹਾਨੂੰ ਥਾਣੇ 'ਚ ਮਿਲੂਗਾ, ਉਹ ਇਕੱਲਾ ਹੀ ਕਰੂਗਾ ਜੋ ਕਰੂਗਾ। ਤੇ ਇਕੱਲਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਲੈਣ ਦੇਣ ਕਰਕੇ ਹੀ ਕਰਦਾ ਹੁੰਦਾ, ਹੋਰ ਕੋਈ ਮਸਲਾ ਨਹੀਂ ਉਹਦਾ।
ਹੂੰ
ਤੇ ਉਹਨੇ ਉਹਦਾ ਉਹਨੇ ਇੱਥੋਂ ਇਕਾਈ ਨੂੰ ਖਤਮ ਕਰਨਾ ਹੀ ਆ ਮੁਕਤਸਰ ਦੇ ਵਿੱਚੋਂ ਉਹਦਾ ਮਸਲਾ।
ਹੂੰ
ਇਹ ਹੌਲੀ ਹੌਲੀ ਸਮਝ ਆ ਜਾਊਗੀ ਉਹਨੇ ਕਿਤੇ ਨਾ ਕਿਤੇ।
ਤੁਸੀਂ ਜਿਹੜੇ ਇਹ ਐਲੀਗੇਸ਼ਨ ਲਾ ਰਹੇ ਤੁਸੀਂ ਜਥੇਬੰਦੀ ਦੇ ਉੱਪਰਲੇ ਹਿੱਸੇ ਤੇ ਜਿਹੜੇ ਕੰਮ ਕਰਦੇ ਹੋ, ਤੁਹਾਡੇ ਉੱਤੇ ਤੁਸੀਂ ਜੁਆਇੰਟ ਸੈਕਟਰੀ ਸੀਗੇ, ਤੁਹਾਡੇ ਉੱਤੇ ਜ਼ਿਲ੍ਹਾ ਪ੍ਰਧਾਨ ਹੋਊਗਾ, ਜ਼ਿਲ੍ਹਾ ਪ੍ਰਧਾਨ ਦੇ ਉੱਤੇ ਵੀ ਕੋਈ ਬਲਾਕ ਪ੍ਰਧਾਨ ਜਾਂ ਕੁਝ ਵੀ ਜਿਹੜੇ ਵੀ ਪ੍ਰਧਾਨ ਹੁੰਦੇ ਆ, ਮੈਨੂੰ ਨਹੀਂ ਪਤਾ ਏਬੀਸੀ ਜੋ ਵੀ ਉਗਰਾਹਾਂ ਤੱਕ, ਉਹਨਾਂ ਤੱਕ ਸ਼ਿਕਾਇਤ ਪਹੁੰਚਾਈ?
ਨਹੀਂ ਪਹੁੰਚਾਈ। ਮੈਂ ਮੈਂ ਤੁਹਾਨੂੰ ਦੱਸਿਆ ਜੀ, ਮੈਂ ਚਾਹੁੰਦਾ ਸੀ ਵੀ ਜੇ ਮੈਂ ਇੱਕ ਤਾਂ ਇਹਦਾ ਮੈਂ ਨੁਕਸਾਨ ਨਹੀਂ ਕਰਨਾ ਚਾਹੁੰਦਾ ਸੀ, ਮੈਂ ਕਹਿੰਦਾ ਸੀ ਹੌਲੀ ਹੌਲੀ ਸੁਧਰ ਜੂਗਾ। ਇਹਦੇ ਖਿਲਾਫ ਆਪਾਂ ਲਗਾਤਾਰ ਮਤੇ ਪਾਈ ਜਾਂਦੇ ਆ, ਆਪਾਂ ਇਹਨੂੰ ਸਮਝਾਈ ਜਾਂਦੇ ਆ। ਕਾਰਵਾਈ ਤਾਂ ਜਥੇਬੰਦੀ ਨੇ ਕਰਨੀ ਸੀ, ਜਦੋਂ ਅਸੀਂ ਮਤਾ ਪਾ ਕੇ ਭੇਜ ਦਿੰਨੇ ਆ ਜਥੇਬੰਦੀ ਨੂੰ, ਉੱਪਰ ਭੇਜ ਦਿੰਨੇ ਆ ਸੂਬਾ ਕਮੇਟੀ ਨੂੰ।
ਭੇਜਦੇ ਰਹੇ ਹੋ ਮਤੇ ਪਾ ਕੇ?
ਹਾਂ, ਮਤੇ ਪਾ ਕੇ ਭੇਜ ਦਿੰਨੇ ਆ, ਮੇਰੇ ਆਪਦੇ ਹੱਥ ਦੇ ਮਤੇ ਪਾਏ ਹੋਏ ਆ ਵੀ ਸੂਬਾ ਕਮੇਟੀ ਨੂੰ ਭੇਜ ਦਿੰਨੇ ਆ ਵੀ ਯਾਰ ਸੂਬਾ ਕਮੇਟੀ ਕਰੂਗੀ।
ਹੂੰ
ਸੂਬਾ ਕਮੇਟੀ ਨੇ ਨਹੀਂ ਕਰੀ ਇਹ ਤੇ ਕਾਰਵਾਈ, ਕਿਉਂਕਿ ਇਹ ਜ਼ਿਲ੍ਹੇ ਦਾ ਆਗੂ ਆ, ਅਸੀਂ ਤਾਂ ਇਹ ਤੇ ਕਰ ਨਹੀਂ ਸਕਦੇ ਸੀ, ਇਹ ਤਾਂ ਸੂਬਾ ਕਮੇਟੀ ਨੇ ਆਗੂ ਕਰਨੀ ਸੀ।
ਹੂੰ
ਮੈਂ ਤਾਂ ਕਿਹਦੇ ਕੋਲੇ?
ਇਹਨਾਂ ਕੋਲ ਕੀ ਉਹਦਾ ਮੱਲਣ ਹੂੰ
ਬਿੱਟੂ ਕੋਲੇ। ਇਹ ਜ਼ਿਲ੍ਹੇ ਦਾ ਸਹਾਇਕ ਸਕੱਤਰ ਆ ਤੇ ਮੈਂ ਬਲਾਕ ਦਾ ਸਕੱਤਰ ਸੀਗਾ।
ਹੂੰ ਹੂੰ
ਮੈਂ ਬਲਾਕ ਨੂੰ ਮਤਾ ਪਾ ਕੇ ਭੇਜ ਦਿੰਦਾ ਸੀਗਾ ਵੀ ਆ ਇਹਨੇ ਪੰਚਾਇਤ ਦੇ ਸਰਪੰਚ ਦੀ ਮਦਦ ਕਰ ਰਿਹਾ ਇੱਥੇ ਆ, ਇੱਥੇ ਇਹ ਜਿਵੇਂ ਡਿੰਪੀ ਢਿੱਲੋਂ ਦੇ ਗਿਆ, ਇਹ ਵੀ ਜਥੇਬੰਦੀ ਦੀ ਨੀਤੀ ਦੇ ਉਲਟ ਆ। ਜਥੇਬੰਦੀ ਇਹ ਕਹਿੰਦੀ ਆ ਵੀ ਜੇ ਤੁਹਾਡਾ ਕੰਮ ਆ ਤਾਂ ਤੁਸੀਂ ਅਫਸਰਸ਼ਾਹੀ ਤੋਂ ਕੰਮ ਕਰਵਾਉਣਾ, ਅਫਸਰਸ਼ਾਹੀ ਤੇ ਦਬਾਅ ਬਣਾਉਣਾ। ਤੇ ਇਹ ਜਾ ਕੇ ਡਿੰਪੀ ਢਿੱਲੋਂ ਦੇ ਵਾਰ 'ਚ ਜਾ ਵੜਿਆ, ਫੇਰ ਕਹਿੰਦਾ ਡਿੰਪੀ ਢਿੱਲੋਂ ਮੈਨੂੰ ਪੁੱਠਾ ਬੋਲਿਆ। ਜਥੇਬੰਦੀ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕਰੀ। ਉਹਦੇ ਤੇ ਮੈਂ ਜ਼ਿਲ੍ਹੇ ਨੂੰ ਸ਼ਿਕਾਇਤ ਕਰੀ ਤਾਂ ਜ਼ਿਲ੍ਹੇ ਨੇ ਉਹ ਅਜੇ ਤੱਕ ਪੈਂਡਿੰਗ ਰੱਖੀ ਬੈਠੇ ਆ, ਕਹਿੰਦੇ ਇਹ ਤੇ ਕਾਰਵਾਈ ਕਰਾਂਗੇ, ਉਹਦੇ ਤੇ ਨਹੀਂ ਕਰੀ ਕਾਰਵਾਈ।
ਹੂੰ ਹੂੰ
ਇਹ ਹੁਣ ਜਥੇਬੰਦੀ ਜਾਣੇ ਜਾਂ ਜ਼ਿਲ੍ਹਾ ਜਾਣੇ।
ਤੁਹਾਡੇ ਘਰੇ ਫਿਰ ਕੱਲ ਰਾਣਾ ਸੋਢੀ ਤਾਂ ਆਏ ਆ?
ਆਏ, ਬਿਲਕੁਲ ਆਏ ਜੀ, ਆਏ ਆ, ਆਏ ਆ, ਹੁਣ ਵੀ ਆਉਣਗੇ।
ਹੂੰ ਹੂੰ
ਤੇ ਇਹ ਇਹਨਾਂ ਇਹ ਨਹੀਂ ਰੋਕ ਸਕਦੇ ਨਾ ਅਸੀਂ ਇਹਨਾਂ ਨੂੰ, ਮੈਂ ਚੈਲੰਜ ਕਰਦਾ ਇਹਨਾਂ ਨੂੰ ਵੀ ਇਹ ਨਾ ਅੱਜ ਰੋਕ ਸਕਦੇ ਆ, ਨਾ ਇਹ ਮੇਰੇ ਘਰੇ, ਮੈਂ ਪਰਸਨਲੀ ਜਿਹਨੂੰ ਮਰਜ਼ੀ ਸੱਦਾਂ, ਇਹਨਾਂ ਦਾ ਕੋਈ ਮਤਲਬ ਨਹੀਂ ਮੇਰੇ ਘਰੇ ਕਿਸੇ ਆਗੂ ਨੂੰ ਆਉਣ ਤੋਂ ਰੋਕਣ ਦਾ, ਤੇ ਨਾ ਹੀ ਇਹ ਰੋਕ ਸਕਦੇ ਆ, ਨਾ ਇਹਨਾਂ ਦੀ ਜ਼ਰੂਰਤ ਆ ਵੀ ਮੇਰੇ ਨਾਲ ਇਹ ਭਿੜ ਸਕਣ।
ਐਡਾ ਵੱਡੀ ਗੱਲ ਕਰ ਰਹੇ ਹੋ ਤੁਸੀਂ, ਜਥੇਬੰਦੀ ਤਾਂ ਸਰਕਾਰਾਂ ਨਾਲ ਭਿੜ ਜਾਂਦੀ ਆ।
ਮੈਂ ਜਥੇਬੰਦੀ ਨੂੰ ਨਹੀਂ ਕਹਿੰਦਾ,
ਉਹ ਕਹਿੰਦੇ ਕਿ ਅਸੀਂ ਤਾਂ ਸੈਂਟਰ ਤੱਕ, ਪ੍ਰਧਾਨ ਮੰਤਰੀ ਤੱਕ ਗੋਡੀਆਂ ਲਵਾਈਆਂ ਹੋਈਆਂ, ਤੁਸੀਂ ਕਹਿ ਰਹੇ ਹੋ ਕਿ ਨਹੀਂ ਮੈਂ ਰੋਕ ਨਹੀਂ ਸਕਦੇ।
ਨਹੀਂ ਮੈਂ ਜਥੇ ਨਹੀਂ ਨਹੀਂ ਜਥੇਬੰਦੀ ਨੂੰ ਨਹੀਂ ਕਹਿੰਦਾ, ਮੈਂ ਜਥੇਬੰਦੀ ਨਾਲ ਨਹੀਂ ਭਿੜ ਸਕਦਾ। ਮੈਂ ਮੈਂ ਬਿੱਟੂ ਮੱਲਣ ਨੂੰ ਕਹਿਣਾ, ਬਿੱਟੂ ਮੱਲਣ ਦੀ ਸਾਰੀ ਸ਼ਰਾਰਤ ਆ, ਤੇ ਬਿੱਟੂ ਮੱਲਣ ਨੂੰ ਕਹਿਣਾ ਮੈਂ ਵੀ ਤੂੰ ਨਹੀਂ ਮੇਰੇ ਘਰੇ ਆਉਣੋਂ ਕਿਸੇ ਨੂੰ ਰੋਕ ਸਕਦਾ।
ਹੂੰ ਹੂੰ ਹੂੰ
ਜਿਹੜੀਆਂ ਤੂੰ ਸ਼ਰਾਰਤਾਂ ਕਰਦਾ ਵੀ ਤੂੰ ਜਥੇਬੰਦੀ ਦਾ ਸਹਾਰਾ ਲੈ ਕੇ ਕਦੇ ਕਿਸੇ ਦੇ ਖਿਲਾਫ, ਕਦੇ ਕਿਸੇ ਦੇ ਖਿਲਾਫ, ਐਦੋਂ ਪਹਿਲਾਂ ਮੈਂ ਕਹਿਣਾ ਨਹੀਂ ਚਾਹੁੰਦਾ, ਬਹੁਤ ਵਾਰੀ ਸੂਬੇ ਦੇ ਆਗੂਆਂ ਨੇ ਬਿੱਟੂ ਨੂੰ ਝਿੜਕਤਾ, ਬਿੱਟੂ ਨੂੰ ਵੀਹ ਵਾਰੀ ਰੋਣ ਵੀ ਲਾਇਆ। ਝੰਡਾ ਸਿੰਘ ਜੇਠੂ ਕੇ ਆ ਕੇ ਇੱਥੇ ਆਪ ਇਹਦੀ ਕਲਾਸ ਲਾ ਕੇ ਗਏ ਸੀ ਵੀ ਕਾਕਾ ਤੂੰ ਸੁਧਰ ਜਾ, ਪਰ ਇਹ ਸੁਧਰਨ ਦੀ ਬਜਾਏ ਦਿਨੋਂ ਦਿਨ ਇਹ ਵਿਗੜਦਾ ਹੀ ਜਾਂਦਾ ਤੇ ਇੱਕ ਦਿਨ ਇਹਨੇ ਐਸੀ ਬਲੰਡਰ ਗਲਤੀ ਕਰਨੀ ਹੈ ਜਿਹਦਾ ਜਥੇਬੰਦੀ ਨੂੰ ਵੱਡਾ ਖਮਿਆਜਾ ਭੁਗਤਣਾ ਪਊਗਾ।
ਹੂੰ ਹੂੰ
ਇਹ ਤੁਸੀਂ ਯਾਦ ਰੱਖਿਓ ਗੱਲ ਮੇਰੀ।
ਹੂੰ ਤੁਹਾਡੇ ਘਰ ਤੇ ਆਉਣ ਤੋਂ ਕਿਸੇ ਨੂੰ ਨਹੀਂ ਰੋਕ ਸਕਦੇ।
ਮੈਂ
ਤੁਸੀਂ ਇੱਕ ਪਾਸੇ ਮਨਪ੍ਰੀਤ ਦੀਆਂ ਤਾਰੀਫਾਂ ਕਰ ਰਹੇ ਹੋ, ਦੂਜੇ ਪਾਸੇ ਰਾਣਾ ਸੋਢੀ ਤੁਹਾਡੇ ਘਰੇ ਆ ਰਿਹਾ, ਜੁਆਇਨ ਤੁਹਾਨੂੰ ਬੀਜੇਪੀ ਉਹ ਕਰਾ ਰਿਹਾ, ਕਿ ਮਨਪ੍ਰੀਤ ਨਾਲ ਤੁਹਾਡੀ ਹੈ ਨਹੀਂ ਅਜੀ?
ਨਹੀਂ, ਮਨਪ੍ਰੀਤ ਬਾਦਲ ਪਹਿਲੇ ਸਾਡੇ ਉਦੋਂ ਆ ਆ ਚੁੱਕੇ ਸੀਗੇ। ਮਨਪ੍ਰੀਤ ਬਾਦਲ ਆਲਰੇਡੀ ਉਦੋਂ ਪਹਿਲਾਂ ਦਸ ਪੰਦਰਾਂ ਦਿਨ ਹੋ ਗਏ, ਮਨਪ੍ਰੀਤ ਬਾਦਲ ਨੇ ਆਗਾਜ਼ ਹੀ ਸਾਡੇ ਘਰ ਤੋਂ ਕਰਿਆ ਚੋਣ ਦਾ।
ਹੂੰ ਪਰ ਇਹਨਾਂ ਵੀ ਕੱਲ੍ਹ ਤੋਂ ਐਲਾਨ ਜਿਹੜਾ ਕਰ ਦਿੱਤਾ ਕਿ ਬੀਜੇਪੀ ਦਾ ਜਿਹੜਾ ਪਿੰਡ ਪਿੰਡ ਗਲੀ ਗਲੀ ਵਿਰੋਧ ਹੋਵੇਗਾ ਤੇ ਉਹਨਾਂ ਦੇ ਦਫ਼ਤਰਾਂ ਦੇ ਤੇ ਗੇਟਾਂ ਦੇ ਬਾਹਰ ਚ ਧਰਨਾ ਹੋਊਗਾ। ਅੱਜ ਦਫ਼ਤਰ ਦੇ ਬਾਹਰ ਸੀ, ਕੱਲ ਨੂੰ ਉਹਨਾਂ ਦੀ ਕੋਠੀ ਦੇ ਬਾਹਰ ਜਿਹੜਾ ਧਰਨਾ ਪੱਕੇ ਤੌਰ ਤੇ।
ਕਰ ਲੈਣ ਜੀ, ਇਹਨਾਂ ਦਾ ਹੱਕ ਆ, ਜਮਹੂਰੀ ਹੱਕ ਆ, ਕਰਨ।
ਹੂੰ
ਪਰ ਮੈਂ ਇਹ ਕਹਿਣਾ ਵੀ ਇਹ ਕਾਂਗਰਸ ਨੂੰ ਕਿਹੜੇ ਰਾਹ ਤੇ ਖੁੱਲਾ ਛੱਡ ਰਹੇ ਆ? ਇਹ ਤਾਂ ਕਾਂਗਰਸ ਦੀ ਸਿੱਧੀ ਸਿੱਧੀ ਮਦਦ ਕਰ ਰਹੇ ਆ।
ਹੂੰ
ਇਹ ਇਹ ਕਾਂਗਰਸ ਦੀ ਦੇਖ ਲਾਂਗੇ ਫਿਰ ਸ਼ਾਇਦ ਇਹਨਾਂ ਦੀ ਮਦਦ ਨਾਲ ਕਾਂਗਰਸ ਜਿੱਤ ਜੇ।
ਹੂੰ
ਸਾਨੂੰ ਤਾਂ ਇਹ ਸਿੱਧਾ ਸਾਫ਼ ਲੋਕਾਂ ਨੂੰ ਨਾ ਲੋਕਾਂ ਨੂੰ ਸਮਝ ਆ ਜੂਗੀ, ਲੋਕ ਲੋਕਾਂ ਦੇ ਸਾਹਮਣੇ ਆ ਜਾਊਗਾ ਵੀ ਦੋ ਪਾਰਟੀਆਂ ਦਾ ਵਿਰੋਧ ਕਰ ਰਹੇ ਆ, ਤੀਜੀ ਨੂੰ ਖੁੱਲਾ ਛੱਡ ਰਹੇ ਆ, ਤਾਂ ਤੀਜੀ ਨਾਲ ਕੀ ਲੈਣ ਦੇਣ ਹੋਇਆ ਕਿ ਤੀਜੀ ਨੂੰ ਇਹ ਜਿਤਾਉਣਾ ਚਾਹੁੰਦੇ ਆ, ਸਾਰਿਆਂ ਦੇ ਸਾਹਮਣੇ ਆ ਜਾਊਗਾ।
ਹੂੰ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਕਾਂਗਰਸ ਨਾਲ ਗੰਢ ਧੁੱਪ ਕਰੀ ਬੈਠੇ ਆ। ਜਥੇਬੰਦੀ ਦਾ ਉੱਪਰਲੇ ਦੌਰ ਲੈਵਲ ਤੇ ਹੋਊਗਾ ਫਿਰ ਕਿ ਛੋਟੇ ਲੈਵਲ ਤੇ ਆ?
ਨਹੀਂ, ਮੈਂ ਉਤਲੇ ਜਾਂ ਥੱਲੜੇ ਲੈਵਲ ਤੇ ਨਹੀਂ ਕਹਿ ਸਕਦਾ, ਮੇਰੇ ਦੇਖਣ ਦਾ ਨਜ਼ਰੀਆ ਇਹੀ ਕਹਿ ਰਿਹਾ ਵੀ ਇੱਕ ਪਾਰਟੀ ਨੂੰ ਛੱਡ ਦੇਣਾ ਤੇ ਦੋ ਪਾਰਟੀਆਂ ਦਾ ਵਿਰੋਧ ਕਰਨਾ, ਇਹ ਬਿਨਾਂ ਕਿਸੇ ਗੱਲ ਤੋਂ ਹੋ ਨਹੀਂ ਸਕਦਾ। ਇਹ ਜਿਵੇਂ ਪਿਛਲੇ ਸਮੇਂ 'ਚ ਵੀ ਮੈਂ ਤੁਹਾਨੂੰ ਦੱਸਿਆ ਵੀ ਇੱਕ ਘਰਾਣੇ ਦੇ ਬਾਹਰ 'ਚ ਧਰਨਾ ਲਾਉਣਾ ਤੇ ਇੱਕ ਘਰਾਣੇ ਦੇ ਦੂਰ ਪੁੱਡਾ ਗਰਾਊਂਡ 'ਚ ਧਰਨਾ ਲਾਉਣਾ, ਇਹ ਇਹਦੇ ਪਿੱਛੇ ਵੀ ਕੋਈ ਗੱਲ ਸੀ।
ਹੂੰ ਹੂੰ
ਤੇ ਅੱਜ ਵੀ ਇਹ ਦੋ ਦੋ ਪਾਰਟੀਆਂ ਦਾ ਵਿਰੋਧ ਕਰਨਾ ਤੇ ਇੱਕ ਦਾ ਨਾ ਕਰਨਾ, ਇਹਦੇ ਪਿੱਛੇ ਵੀ ਗੱਲ ਕੋਈ ਹੈ, ਇਹ ਸਾਹਮਣੇ ਆ ਜੂਗੀ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਸੁੱਚਾ ਸਿੰਘ ਜਿਨ੍ਹਾਂ ਨਾਲ ਗੱਲਬਾਤ ਹੋਈ। ਬੀਜੇਪੀ ਜੁਆਇਨ ਕੀਤੀ ਹੈ, ਉਗਰਾਹਾਂ ਜਥੇਬੰਦੀ ਦੇ ਵਿੱਚ ਜੁਆਇੰਟ ਸਕੱਤਰ ਦੇ ਤੌਰ ਤੇ ਇਹ ਜਿਹੜਾ ਕੰਮ ਕਰਦੇ ਸੀਗੇ, ਗਿੱਦੜਬਾਹਾ ਏਰੀਏ ਦੇ ਵਿੱਚ ਸੀਗੇ, ਕਾਫੀ ਨਾਮ ਸੀਗਾ ਤੇ ਉਗਰਾਹਾਂ ਜਥੇਬੰਦੀ ਛੱਡ ਕੇ ਬੀਜੇਪੀ ਜੁਆਇਨ ਕੀਤੀ। ਜਦੋਂ ਬੀਜੇਪੀ ਜੁਆਇਨ ਕਰਦੇ ਆ ਤੇ ਜਥੇਬੰਦੀ ਦੇ ਕੁਝ ਨੌਜਵਾਨ ਆਗੂ ਉੱਥੇ ਆਉਂਦੇ ਆ ਤੇ ਉਹ ਵਿਰੋਧ ਕਰਨ ਬੀਜੇਪੀ ਦਾ ਆਉਂਦੇ ਤੇ ਉਹਨਾਂ ਦੀ ਆਪਸ ਦੇ ਵਿੱਚ ਜਿਹੜੀ ਤਲਖੀ ਵੀ ਹੁੰਦੀ ਹੈ। ਉਸ ਤੋਂ ਪਹਿਲਾਂ ਜਿਹੜੀ ਅਸੀਂ ਵੀਡੀਓ ਪਾਈ ਆ, ਉਸ ਤੋਂ ਬਾਅਦ ਸਾਡੇ ਨਾਲ ਸੁੱਚਾ ਸਿੰਘ ਜੀ ਨੇ ਆਪਦਾ ਪੱਖ ਰੱਖਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।